ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਆ, ਇੰਨਾ ਮਾਣ ਬਖਸ਼ਦੇ ਆ, ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਅਗਰ ਜੇ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਉਸ ਗਲਤੀਆਂ ਨੂੰ ਸੁਧਾਰ ਸਕੀਏ। ਤੇ ਚਰਨਜੀਤ ਥੋੜ੍ਹੇ ਦਿਨਾਂ ਤੋਂ ਬਿਮਾਰ ਆ ਜੀ, ਤੁਹਾਨੂੰ ਵੀ ਪਤਾ ਹੀ ਆ। ਤੇ ਚਰਨਜੀਤ ਨੂੰ ਮੈਂ ਕਿਹਾ ਵੀ ਤੂੰ ਚਲੋ ਮਨਿੰਦਰ ਦੀਆਂ ਹੁਣ ਛੁੱਟੀਆਂ ਤਕਰੀਬਨ ਥੋੜ੍ਹੀਆਂ ਹੀ ਰਹਿ ਗਈਆਂ, ਵੀ ਤੂੰ ਹੁਣ ਜੇ ਪੇਕੇ ਜਾ ਕੇ ਆਉਣਾ ਤਾਂ ਰਿਹਾ ਦੋ ਚਾਰ ਦਿਨ ਤਾਂ ਤੁਰੰਤ। ਹਾਂਜੀ ਮੈਂ ਜਾਣਾ, ਮੈਨੂੰ ਪੇਕਿਆਂ ਦੇ ਨਾਲ ਨੂੰ ਨਾ ਰੋਕੋ, ਮੈਂ ਠੀਕ ਆ। ਤੇ ਕਿਹਾ ਠੀਕ ਆ। ਮੈਂ ਕਿਹਾ ਫਿਰ ਐ ਕਰ ਵੀ ਹੈ ਨਾ ਵੀ ਤੂੰ ਮੇਰੇ ਨਾਲ ਕਈ ਦਿਨ ਕਈ ਵੀਡੀਓ ਦੇ ਵਿੱਚ ਸ਼ਾਇਦ ਤੁਸੀਂ ਦੇਖਿਆ ਹੋਊਗਾ ਮੇਰੇ ਨਾਲ ਲੜਦੀ ਹੈ, ਮੈਨੂੰ ਸੂਟ ਨਹੀਂ ਦਵਾਇਆ। ਮੈਂ ਇਹਨੂੰ ਕਿਹਾ ਮੈਂ ਕਿਹਾ ਚੱਲ ਸੂਟ ਦਵਾ ਲਿਆਉਂਗਾ ਤੈਨੂੰ ਤੇ ਥੋੜ੍ਹਾ ਜਿਹਾ ਹੋ ਜਾਵੇ ਠੰਡਾ ਚਾਰ ਪੰਜ ਕੁ ਵਜੇ। ਤੇ ਇਹ ਕਹਿੰਦੀ ਨਾ ਜੀ, ਮੈਨੂੰ ਕਿੱਥੇ ਗਰਮੀ ਲੱਗਦੀ ਆ, ਮੈਨੂੰ ਸੂਟਾਂ ਦੇ ਨਾਲ ਨੂੰ ਗਰਮੀ ਨਹੀਂ ਲੱਗਦੀ, ਨਾ ਤੁਸੀਂ ਦਵਾਈ ਰਹਿਣ ਦਿਓ ਪਰ ਮੈਨੂੰ ਸੂਟ ਜ਼ਰੂਰ ਦਵਾ ਲਿਆਓ। ਤੇ ਬੈਠੀ ਆ ਹੁਣ ਤਿਆਰ ਪਰ ਤਿਆਰ, ਪਰ ਮੈਂ ਤਾਂ ਹਾਲੇ ਇੱਦਾਂ ਹੀ ਬੈਠਾ, ਪਰ ਇਹ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਕਦ ਤਿਆਰ ਹੋ ਗਈ, ਕਿਉਂਕਿ ਸੂਟ ਲੈਣ ਜਾਣਾ ਜੀ। ਸੂਟ ਤੁਹਾਨੂੰ ਪਤਾ ਹੀ ਹੈ ਵੀ ਸੂਟਾਂ ਦੇ ਨਾਂ ਨੂੰ ਤਾਂ ਚਰਨਜੀਤ ਕੌਰ ਭੱਜੀ ਉਹ ਫਿਰਦੀ ਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਨਾ ਕਹਿੰਦੇ ਸੂਟਾਂ ਦੇ ਨਾਮ ਨੂੰ ਤਿਆਰ ਨਹਾਉਂਦੇ ਤਾਂ ਆਪਾਂ ਰੋਜ਼ ਹੀ ਆ, ਨਹਾਉਣਾ ਤਾਂ ਹੈਗੇ, ਕੱਪੜੇ ਪਾਉਣੇ ਉਹ ਤਾਂ ਫਿਰ ਹੁਣ ਆਪਾਂ ਰੋਜ਼ ਚੇਂਜ ਕਰਦੇ।
ਨੌ ਦੀ ਨਹੀਂ ਮੈਂ ਗੱਲ ਕਰੀ,
ਤੁਹਾਨੂੰ ਐ ਹੋ ਗਿਆ ਪਤਾ ਨਹੀਂ ਮੇਰੇ ਹੁੰਦੇ ਹੋਏ ਤੁਸੀਂ ਹੈ ਫਟਾਫਟ ਤਿਆਰ ਹੋ ਗਏ। ਅਸੀਂ ਇਸ ਟਾਈਮ ਨੂੰ ਆਪਣਾ ਕੰਮ ਨਿਬੇੜ ਲੈਂਦੇ ਆ ਤੇ ਮਨਿੰਦਰ ਵੀ ਨਹਾ ਕੇ ਤਿਆਰ ਹੋ ਜਾਂਦਾ ਸੀ ਸਿੰਪਲ।
ਵਾ ਵਾਹਿ
ਮਨਿੰਦਰ ਦੇ ਵੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਮਾ, ਮੈਂ ਤਾਂ ਨਹਾ ਕੇ ਤਿਆਰ ਹੋਣਾ, ਮੈਂ ਤਾਂ ਮੂੰਹ ਤਿਆਰ ਨਹੀਂ ਹੋਣਾ।
ਹਾਂ, ਅਸੀਂ ਤਾਂ ਰੋਜ਼ ਹੋ ਜਾਂਦੇ ਆ ਨਾ ਇਸ ਟਾਈਮ ਨੂੰ, ਆਪਾਂ ਦਸ ਵਜੇ ਨੂੰ ਕੰਮ ਨਿਬੇੜ ਲੈਂਦੇ।
ਐ ਮੈਂ ਤਾਂ ਊਂ ਤਿਆਰ ਹੋਣਾ, ਮੈਂ ਤਾਂ ਊਂ ਤਿਆਰ ਹੋਣਾ ਪਾਪਾ ਤੂੰ ਦੋ।
ਮੈਂ ਮੈਂ ਵੀ ਤਾਂ ਹੋਈਆਂ ਤਿਆਰ ਹੋਈਆਂ ਪੁੱਤਾ, ਮੈਂ ਵੀ ਤਾਂ ਹੋਈਆਂ ਹੋਈਆਂ।
ਅੱਛਾ ਮੇਰੀ ਗੱਲ ਸੁਣ, ਝੂਠ ਨਾ ਬੋਲ।
ਹਾਂਜੀ।
ਤੇਰੀ ਮੰਮੀ ਸਵੇਰ ਦੀ ਮੈਨੂੰ ਕਿਆ ਕਹਿੰਦੀ ਵੀ ਕਿੱਥੇ ਜਾ ਕੇ ਆਉਣਾ ਆਪਾਂ ਨੇ?
ਚਮਕੌਰ ਜਾਣਾ ਹੈ, ਚਮਕੌਰ।
ਚਮਕੌਰ ਸਾਹਿਬ ਜਾਣਾ ਹੈ।
ਹਾਂਜੀ।
ਤੇ ਮੰਮੀ ਫਿਰ ਤੇਰੀ ਨੇ ਕਿਆ ਕਿਹਾ ਵੀ ਕਿਆ ਲੈ ਕੇ ਆਉਣਾ ਹੈ?
ਸੂਟ ਪੰਜਾਹ ਹਜ਼ਾਰ ਰੁਪਏ ਦਾ, ਪੰਜਾਹ ਹਜ਼ਾਰ ਰੁਪਏ ਦਾ।
ਤੇ ਮੰਮੀ ਬੱਲੇ ਬੱਲੇ, ਮੇਰੀ ਕਿਡਨੀਆਂ ਵੇਚ ਦਿਓ।
ਮੇਰੇ ਕੋਲ ਕਿਹੜੇ ਆ? ਮੇਰੇ ਕੋਲ ਪੈਸੇ ਮੈਂ ਮੈਂ ਕਿਹਾ ਮੈਂ ਤਾਂ ਪਾਪਾ, ਮੈਂ ਤਾਂ ਮੰਮੀ ਨੂੰ ਮਾਂ ਸਮਝਾਉਣਾ ਨਾ ਕਿ ਪੰਜ ਹਜ਼ਾਰ ਰੁਪਏ ਦਾ ਆਪਣੇ ਕੋਲ ਪਹਿਲਾਂ ਹੀ ਨਹੀਂ ਹੈਗੇ ਪੈਸੇ।
ਹਾਂ ਹਾਂ, ਮੈਨੂੰ ਮੈਨੂੰ ਵੇਚ ਆਇਓ ਦੁਕਾਨ ਵਾਲੇ ਨਾਲ ਗੱਲ ਕਰ ਲਿਓ। ਹਾਂ ਵੀ ਜੇ ਲੈਣਾ ਚੇਨ ਵਾਲਾ ਕੱਪੜਾ ਲੈ ਲਾ ਕੋਈ ਸੌ ਦੋ ਸੌ ਵਾਲਾ ਹਨਾ।
ਆਏ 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 ਮੇਰੀ ਚਿੜੀ ਚਿੜੀ ਮੇਰੀ ਚਿੜੀ।
ਹਾਂ, ਹੁਣ ਕਿਆ ਕਰੀਏ?
ਬੈਂਕ ਤੋਂ ਕਢਾ ਸਕਦੇ ਹੋ।
ਕਿੰਨਾ ਸਮਝਦਾਰ ਪਾਪਾ ਤੇ ਪੁੱਤ ਹੋ ਗਏ, ਮੈਂ ਹੀ ਨਲਾਇਕ ਰਹਿ ਗਈ।
ਹਾਂ ਵੀ ਮਨਿੰਦਰ ਨੂੰ ਪਤਾ ਹੈ ਵੀ ਮੇਰੀਆਂ ਪੜ੍ਹਾਈਆਂ ਪਰ ਵੀ ਖਰਚਾ ਹੁੰਦਾ ਹੈ ਨਾ ਪੁੱਤ।
ਮੇਰੀ ਤਾਂ ਗੱਲ ਸੁਣ ਲਓ ਹੁਣ, ਮਨਿੰਦਰ ਨੂੰ ਪਤਾ ਨਾ, ਹੁਣ ਚਮਕੌਰ ਜਾ ਕੇ ਜਦ ਮੈਂ ਕੱਪੜੇ ਲੈਣੇ, ਮਨਿੰਦਰ ਉੱਥੇ ਰਾਟ ਨਾ ਪਾਵੇ ਤੇ ਮੈਨੂੰ ਨਹੀਂ ਕੁਛ ਦਵਾਇਆ, ਮੈਨੂੰ ਮੈਂ ਵੀ ਜਾਣਾ ਨਾਨਕਿਆਂ ਨੂੰ। ਇਹ ਗੱਲ ਮੈਂ ਜਦੇ ਵੀਡੀਓ 'ਚ ਦਿਖਾਉਣੀ ਆ, ਠੀਕ ਹੈ? ਚਾਹੇ ਮੈਂ ਪੰਜਾਹ ਹਜ਼ਾਰ ਵਾਲਾ ਸੂਟ ਲਿਆਵਾਂ ਅੱਜ, ਚਾਹੇ ਲੱਖ ਵਾਲਾ ਲਿਆਵਾਂ।
ਹੂੰ।
ਚਾਹੇ ਪਾਪਾ ਨੂੰ ਵੇਚ ਆਈਏ, ਚਾਹੇ ਪਾਪਾ ਦੀ ਕਿਡਨੀ ਵੇਚ ਦਈਏ।
ਨਾ ਪਾਪਾ ਨੂੰ ਕਾਹਤੇ ਵੇਚ ਕੇ, ਹੁਣ ਪਾਪਾ ਬਿਨਾਂ ਅਸੀਂ ਕਾਹਦੇ ਜੋਗੇ ਆ?
ਹਾਂ, ਪੰਜਾਹ ਹਜ਼ਾਰ ਦਾ ਸੂਟ, ਬੱਲੇ ਬੱਲੇ ਬੱਲੇ।
ਹੁਣ ਤੁਹਾਡੇ ਮੁੰਡੇ ਨੇ ਕਿਹਾ, ਮੈਂ ਉਹ ਰਕਮ ਤੇ ਬੋਲੀ ਆ।
ਮਨਿੰਦਰ ਤਾਂ ਸੱਚੀ ਇੰਨਾ ਕਿਹਾ?
ਨਾ ਮੈਂ ਨਾ ਮੈਂ ਨਹੀਂ ਕਰਿਆ ਨਾ।
ਹਾਂ, ਕਿਆ ਕਿੰਨੇ ਵਾਲਾ ਸੂਟ ਦਵਾਈਏ ਮੰਮੀ ਨੂੰ? ਚੱਲ ਦੱਸ।
ਦੋ ਸੌ ਰੁਪਏ ਦਾ।
ਬਸ ਠੀਕ ਆ, ਦੋ ਸੌ ਵਾਲਾ ਤੈਨੂੰ ਸੂਟ ਦਵਾ ਲਿਆ।
ਹਾਂ, ਲੈ ਲਿਓ ਸਰ, ਤੇ ਉਹ ਵੀ ਲੈ ਕੇ ਆਉਣਾ ਜ਼ਰੂਰੀ ਹੈ ਜੀ।
ਠੀਕ ਆ, ਤੇ ਦੇਖ ਲਓ ਹੁਣ ਦੇਖ।
ਜਿਹੜੀ ਚੀਜ਼ ਵੀ ਨਹੀਂ ਸਰਦਾ ਉਹ ਤਾਂ ਲਿਆਉਣੀ ਲਿਆਉਣੀ ਆਪਣੀ ਡੈਡੀ।
ਹਾਂ ਚਲੋ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਸੂਟ ਸਾਡੇ ਕੋਲ ਹੈ ਨਹੀਂ ਜੀ, ਤਾਂ ਕਰਕੇ ਸਾਡਾ ਸਰਦਾ ਨਹੀਂ ਜੀ। ਘਰ ਘਰ 'ਚ ਆਟਾ ਨਾ ਹੋਵੇ, ਸੂਟ ਅਸੀਂ ਜ਼ਰੂਰ ਲੈਣੇ ਆ ਜੀ, ਸਾਡਾ ਸਰਦਾ ਨਹੀਂ।
ਇਹ ਗੱਲ ਇਹ ਗੱਲ ਇਹ ਗੱਲ ਤੁਸੀਂ
ਸਿਲੰਡਰ ਸਾਡਾ ਖਾਲੀ ਹੋਣ ਵਾਲਾ, ਸੂਟ ਬਿਨਾਂ ਸਾਡਾ ਸਰਦਾ ਨਹੀਂ, ਸਿਲੰਡਰ ਬਿਨਾਂ ਅਸੀਂ ਸਾਰ ਲਾਂਗੇ ਜੀ।
ਫਿਰ ਉਹ ਵੀ ਉਹ ਵੀ ਭਰਾਉਣਾ ਹੈ।
ਮਨਿੰਦਰ ਦੇ ਮਨਿੰਦਰ ਦੀ ਪੜ੍ਹਾਈ ਜ਼ਰੂਰੀ ਨਹੀਂ ਜੀ, ਸਾਨੂੰ ਸੂਟ ਜ਼ਰੂਰ ਲਿਆ ਕੇ ਦੇਣੇ ਆ,
ਹੁਣ ਦੇਖੋ ਤੁਸੀਂ ਇੱਕ ਇੱਕ ਸੂਟ ਵਿੱਚ ਹੁਣ ਇਹਨਾਂ ਨੇ ਕਿੰਨੀ ਗਿਣਤੀ ਕਰਾ ਦੇਣੀ, ਤੁਸੀਂ ਇਹ ਦੇਖੀ ਜਾਇਓ ਵੀ ਕਿੰਨੀਆਂ ਗਿਣਤੀਆਂ ਕਰਾਉਣੀਆਂ ਇਹਨਾਂ ਨੇ।
ਕਿਉਂਕਿ ਜਿਹੜਾ ਇਹਨੇ ਸੂਟ ਲੈਣਾ ਹੈ ਮੇਰੇ ਇੱਕ ਮਹੀਨੇ ਦਾ ਰਾਸ਼ਨ ਪੱਕਾ ਆਣਾ।
ਨਾ ਇਹ ਨਾ ਕਹੋ, ਚੱਲ ਕੋਈ ਨਾ, ਸੂਟ ਵੀ ਤਾਂ ਲੈਣਾ ਜ਼ਰੂਰੀ ਹੈ ਜੀ, ਠੀਕ ਹੈ ਨਾ?
ਚਲੋ ਉਹ ਵੀ ਲੈਣਾ ਜ਼ਰੂਰੀ ਹੈ, ਚਲੋ ਕੋਈ ਗੱਲ ਨਹੀਂ।
ਜੇ ਹੁਣ ਮਹੀਨੇ ਵਿੱਚ ਤਿੰਨ ਤਿੰਨ ਚਾਰ ਚਾਰ ਲਵਾਂ, ਫੇਰ ਵੀ ਤੁਸੀਂ ਉਹੀ ਗਿਣਤੀ ਮੰਨਣੀ।
ਹੁਣ ਤੇਰਾ ਕਹਿਣ ਦਾ ਮਤਲਬ ਤੂੰ ਮੰਨਦੀ ਨਹੀਂ, ਤੂੰ ਟਲਦੀ ਨਹੀਂ, ਤੂੰ ਅੱਜ ਫਿਰ ਮੇਰੀ ਜੇਬ ਚੋਂ ਪੰਜ ਚਾਰ ਸੌ ਕਢਾਉਂਗੀ।
ਨਹੀਂ ਜੀ, ਅੱਜ ਤਾਂ ਲੈ ਅੱਜ ਤਾਂ ਲੈ ਕੇ ਆਉਣਾ। ਪੰਜ ਚਾਰ ਸੌ ਨਹੀਂ, ਪੰਜ ਚਾਰ ਹਜ਼ਾਰ ਦੀ ਗੱਲ ਕਰੋ।
ਇਹ ਨਹੀਂ ਗੱਲ ਹੋ ਸਕਦੀ ਨਾ ਬਾਈ ਜੀ, ਮੈਂ ਐਡਾ ਬੜਾ ਬੰਦਾ ਨਹੀਂ ਹੈਗਾ ਵੀ ਮੈਂ ਤੇਰੇ ਐਡੇ ਐਡੀਆਂ ਖੁਆਇਸ਼ਾਂ ਪੂਰੀਆਂ ਕਰਾਂ।
ਪੰਜ ਚਾਰ ਸੌ ਨਹੀਂ, ਪੰਜ ਚਾਰ ਹਜ਼ਾਰ ਦੀ ਗੱਲ ਕਰੋ। ਦੇਖੋ ਹੁਣ ਆਪਾਂ ਕੱਪੜੇ ਦੀ ਦੁਕਾਨ ਤੇ ਜਾ, ਮੈਂ ਖੁਆਇਸ਼ਾਂ ਦੀ ਤਾਂ ਗੱਲ ਨਹੀਂ ਹੈ, ਜ਼ਰੂਰੀ ਨਹੀਂ ਹੁੰਦਾ ਸਾਡੀ ਐਡੀ ਐਡੀ ਖੁਆਇਸ਼। ਹੁਣ ਆਪਾਂ ਨੇ ਉਹ, ਮੇਰੀ ਗੱਲ ਤਾਂ ਸੁਣ, ਐ ਐ ਤੁਸੀਂ ਹੁਣ ਦਿਲ ਤੇ ਹੱਥ ਰੱਖ ਕੇ ਦੱਸ ਦੋ ਵੀ ਚਰਨਜੀਤ ਨੂੰ ਜੇ ਕੋਈ ਪੰਜ ਹਜ਼ਾਰ ਵਾਲਾ ਸੂਟ ਦਿਖਾ ਦੂ ਵੀ ਚਰਨਜੀਤ ਮੰਨ ਜੂ?
ਪੰਜ ਹਜ਼ਾਰ ਦਾ ਸੂਟ, ਖੁਆਇਸ਼ ਬੜੀ ਨਹੀਂ ਛੋਟੀ ਹੋਆ। ਹੂੰ
ਮੇਰੇ ਨੂੰ ਪਤਾ ਚਰਨਜੀਤ ਨੂੰ ਕਸੀ ਪੈੜੇ ਵਾਲੀ ਕਹਿੰਦਾ ਦੁਕਾਨ ਛੱਡ ਕੇ ਚੱਲੋ।
ਚਲੋ ਚਲੋ ਦੇਖਦੇ ਹਾਂ ਜੀ, ਅਗਰ ਜੇ ਸਾਡੇ ਮੈਂ ਚਰਨਜੀਤ ਨੇ ਸੂਟ ਲਿੱਤਾ
ਕੋਈ ਟਾਈਮ ਆਊਗਾ ਪੰਜ ਹਜ਼ਾਰ ਵਾਲਾ ਵੀ ਪਾ ਦੂੰਗੇ, ਟਾਈਮ ਟਾਈਮ ਦੀ ਗੱਲ ਹੈ, ਠੀਕ ਹੈ ਨਾ?
ਟਾਈਮ ਜੋ ਅੱਜ ਟਾਈਮ ਸਾਡਾ ਹੈਗਾ, ਅਸੀਂ ਜਿੱਦਾਂ ਦੇ ਵੀ ਸਾਡੀ ਜੇਬ ਦੇ
ਹਾਂ,
ਦੇਖੋ
ਵਿੱਚ ਖਰਚੇ ਆ, ਅਸੀਂ ਉੱਦਾਂ ਚੱਲੀਏ
ਦੇਖੋ
ਚੱਲਣਾ ਵੀ ਉਦਾਂ ਹੀ ਚਾਹੀਦਾ ਹੈ, ਸਮੇਂ ਸਮੇਂ ਨਾਲ ਚੱਲਣਾ ਚਾਹੀਦਾ ਹੈ।
ਤਾਂ ਅਸੀਂ ਤਾਂ ਉੱਦਾਂ ਹੀ ਚੱਲਾਂਗੇ।
ਜਿੱਦਾਂ ਜਿੱਦਾਂ ਦੀ ਮਾਲਕ ਨੇ ਤਰੱਕੀ ਦੇਣੀ, ਉਦਾਂ ਉਦਾਂ ਆਪਾਂ ਨੇ ਚੱਲੀ ਜਾਣਾ।
ਤੁਸੀਂ।
ਹੁਣ ਕਿਤੇ ਐ ਨਾ ਹੋਵੇ ਵੀ ਸਾਡੀ ਵੀਡੀਓ ਦੇਖ ਕੇ ਜਿਹੜੇ ਸਾਡੇ ਸਬਸਕ੍ਰਾਈਬਰ ਆ ਉਹ ਕਹਿਣ ਆਪਣੇ ਘਰ ਵਾਲਿਆਂ ਨੂੰ, ਵੀਰ ਭੈਣ ਵੀ ਹਾਂ ਚਰਨਜੀਤ ਲੈ ਕੇ ਆਈ ਹੈ ਜੀ ਪੰਜ ਹਜ਼ਾਰ ਦਾ ਸੂਟ, ਮੈਨੂੰ ਵੀ ਦਵਾ ਕੇ ਲੈ ਕੇ ਆਓ ਜੀ।
ਉਹੀ ਨਾ, ਇਹਨਾਂ ਨੇ ਵੀ ਨਹੀਂ
ਐਦਾਂ ਨਾ ਜੀ ਕਰਿਓ, ਕਿਉਂਕਿ ਗੁੰਜਾਇਸ਼ ਦੇ ਹਿਸਾਬ ਨਾਲ ਸਾਰਾ ਕੁਝ ਹੁੰਦਾ ਹੈ, ਕਿਉਂਕਿ ਜਿਹੜੇ ਬੰਦੇ ਨੇ ਕਮਾਉਣਾ ਹੈ ਤੇ ਉਹਨੂੰ ਆਪਣੇ ਖਰਚਿਆਂ ਦਾ ਪਤਾ ਹੁੰਦਾ, ਉਹਨੇ ਘਰ ਦੇ ਖਰਚੇ ਕਿੱਦਾਂ ਚਲਾਉਣੇ ਆ।
ਨਹੀਂ, ਇੱਕ ਤੁਹਾਡੀ ਗੱਲ ਕੱਟ ਕੱਟਦੀ ਆ ਮੈਂ, ਜੀਵਨ ਸਾਥੀ ਦਾ ਮਤਲਬ ਕਿਆ ਹੁੰਦਾ?
ਜੀਵਨ ਦਾ ਕੱਟਣਾ ਨਾਲ ਸਾਥ, ਦੁੱਖ ਸੁੱਖ।
ਹਾਂ, ਫੇਰ ਜਦ ਹੁਣ ਅਹ, ਮੇਰਾ ਵੀਰ ਕੋਈ ਕੱਪੜਾ ਦਵਾਉਣ ਜਾਊਗਾ ਤਾਂ ਮੇਰੀ ਭੈਣ ਕੋਈ ਬੇਅਕਲ ਹੋਊਗੀ ਜਿਹੜੀ ਵੀਡੀਓ ਦੇਖਦੀ ਹੋਊਗੀ, ਉਹਨੇ ਵੀ ਆਪਣੇ ਘਰ ਵਾਲੇ ਦਾ ਜਿੱਦਾਂ ਤੂੰ ਮੈਂ ਦੇਖਣਾ ਹੈ ਵੀ ਸਭ ਕੁਛ ਘਰ ਬਾਰ, ਉਦਾਂ ਹੀ ਉਹ ਭੈਣ ਨੇ ਦੇਖ ਕੇ ਕੱਪੜਾ ਲਿਆ। ਭਾਵੇਂ ਬੰਦਾ ਦਸ ਹਜ਼ਾਰ ਵਾਲਾ ਸੂਟ ਰੱਖ ਦੇਵੇ, ਅਕਲ ਤਾਂ ਅਸੀਂ ਦੇਖਣੀ ਆਪਣੀ ਤੇ ਆਪਣੀ ਜੇਬ ਅਸੀਂ ਦੇਖਣੀ ਹੈ, ਸਭ ਕੁਛ ਆਪਣਾ ਘਰ-ਬਾਰ ਦੇਖ ਕੇ ਅਸੀਂ ਉਹ ਚੀਜ਼ ਨੂੰ ਹੱਥ ਪਾਉਣਾ ਹਨਾ।
ਹੂੰ ਬਿਲ ਬਿਲਕੁਲ।
ਉਹਨਾਂ ਨੇ ਤਾਂ ਕੰਮ ਆ ਕੱਪੜਾ ਦਿਖਾਉਣਾ, ਉਹਨਾਂ ਨੇ ਦਸ ਹਜ਼ਾਰ ਵਾਲਾ ਵੀ ਦਿਖਾਉਣਾ, ਵੀਹ ਹਜ਼ਾਰ ਵਾਲਾ ਵੀ ਦਿਖਾਉਣਾ, ਠੀਕ ਹੈ ਨਾ?
ਹਾਂ
ਹੁਣ ਮੈਂ ਕਿਹੜਾ ਕੱਲੀ ਸ਼ਾਪ 'ਚ ਬੈਠੀ, ਹੋਰ ਵੀ ਬੈਠੇ ਹੋਣੇ ਆ, ਕੋਈ ਮਹਿੰਗਾ ਦੇਖਣ ਵਾਲਾ, ਕੋਈ ਮੇਰੇ ਤੋਂ ਵੀ ਸਸਤਾ ਦੇਖਣ ਵਾਲਾ। ਸਮਝਦੇ ਤੁਸੀਂ ਗੱਲ ਨੂੰ?
ਹਾਂ
ਵੀ ਹਰ ਇੱਕ ਚੀਜ਼ ਦੇਖ ਕੇ ਚੀਜ਼ ਲਈ ਜਾਂਦੀ ਆ, ਠੀਕ ਹੈ ਨਾ?
ਬਿਲਕੁਲ, ਸਮੇਂ ਸਮੇਂ ਦੀ ਗੱਲ ਆ ਜੀ,
ਹਾਂ
ਪਾਪਾ
ਸਮਾਂ ਸਮਾਂ ਜੋ ਜੇਬ ਦੇ ਵਿੱਚ ਜਿੰਨੀ ਕੁ ਸਾਡੀ ਗੁੰਜਾਇਸ਼ ਆਪਾਂ ਉਸ ਹਿਸਾਬ ਨਾਲ ਚੱਲੀਏ।
ਹਾਂ,
ਤੂੰ ਦੱਸ ਲਓ
ਪਾਪਾ ਜਿਹੜੇ ਆਪਣੀ ਵੀਡੀਓ ਦੇਖਦੇ ਆ, ਉਹ ਜ਼ਰੂਰ ਆਪਾਂ ਨੂੰ ਪੈਸੇ ਦਊ।
ਉਹ ਕਾਹਦੇ ਦੇਣਗੇ ਬਈ?
ਆਪਾਂ ਨੂੰ ਪੈਸੇ ਭੇਜਣ।
ਇਹਦਾ ਪਾਪਾ ਕਮਾਉਂਦਾ ਇੰਨਾ, ਇਹਨਾਂ ਦਾ ਇੰਨਾ ਹੀ ਧੰਨਵਾਦ ਹੈ ਜੀ, ਤੁਸੀਂ ਸਾਡੀਆਂ ਵੀਡੀਓ ਦੇਖਦੇ ਆ।
ਨਹੀਂ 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 ਨਹੀਂ, ਜਿਹੜੇ ਆਪਣੀ ਵੀਡੀਓ ਦੇਖਦੇ ਆ, ਆਪਾਂ ਨੂੰ ਗੂਗਲ ਪੇ ਪੈਸੇ ਜਦ ਆਪਾਂ ਬੜੇ ਹੋ ਗਏ।
ਹਾਂ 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 ਆਪਾਂ ਬੜੇ ਹੋ ਇਹ ਇਹ ਜਿਹੜੇ YouTube ਪੈਸੇ ਦਿੰਦਾ ਹੁੰਦਾ ਪੁੱਤ,
ਉਹ ਪੁੱਤ YouTube ਦਿੰਦਾ ਹੁੰਦਾ ਹੈ, ਵੀਡੀਓ ਵਾਲਾ YouTube।
ਹਾਂਜੀ
ਇਹ ਤਾਂ ਸਬਸਕ੍ਰਾਈਬਰਾਂ ਦਾ ਬਹੁਤ ਧੰਨਵਾਦ ਹੈ। ਜੇ ਸਾਡੀਆਂ ਵੀਡੀਓਆਂ ਦੇਖਦੇ ਆ ਤਾਂ ਆਪਾਂ ਨੂੰ ਪੈਸਾ ਆਉਂਦਾ ਪੁੱਤ, ਤਾਂ ਆਉਣਾ ਹੈ,
ਜੇ ਦੇਖਦੇ ਪੁੱਤ ਤਾਂ ਹੀ ਪੈਸੇ ਆਉਂਦੇ ਨੇ।
ਹਾਂਜੀ।
ਨਹੀਂ ਫਿਰ ਆਪਾਂ ਵੀਡੀਓ ਬਣਾਈ ਜਾਓ ਜਾਂ ਆਪਣੇ ਜਿਹੜੇ ਸਬਸਕ੍ਰਾਈਬਰ ਜੁੜੇ ਨਾ ਦੇਖਣ ਤਾਂ ਆਪਾਂ ਨੂੰ ਉਹਦਾ ਕੋਈ ਫਾਇਦਾ ਨਹੀਂ, ਠੀਕ ਆ।
ਹੂੰ ਇਹਨਾਂ ਦੇ ਸਿਰ ਤੇ ਹੀ ਆਪਾਂ ਖਾਂਦੇ ਆ ਪੁੱਤ।
ਇਹ ਹਾਂ ਬਿਲਕੁਲ, ਆਪਣੇ ਆਪਾਂ ਇਹਨਾਂ ਦੇ ਸਿਰ ਪਰੇ ਖਾਂਦੇ ਆ ਜਿਹੜੀ ਸਾਡੀ ਵੀਡੀਓ ਦੇਖਦੇ ਆ, ਬਾਕੀ ਦੇਣ ਵਾਲਾ ਪਰਮਾਤਮਾ ਹੈ।
ਪਾਪਾ ਤੁਸੀਂ, ਪਾਪਾ ਜੀ,
ਅਸੀਂ ਮਿਹਨਤ ਕਰਨੀ ਹੈ ਜੀ, ਮਿਹਨਤ ਨੂੰ ਫਲ ਪਰਮਾਤਮਾ ਨੇ ਲਾਉਣਾ ਹੈ। ਤੇ ਤੁਸੀਂ ਸਾਨੂੰ ਜ਼ਰੂਰ ਲਾਈਕ, ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਪਾਪਾ ਜੀ, ਪਾਪਾ ਦੇਖੋ ਜੀ, ਤੁਸੀਂ ਵੀਡੀਓ ਬਣਾਉਣੀ ਕਿਵੇਂ ਸਿੱਖੀ ਹੈ ਜੀ?
ਬਾਅਦ ਮੈਂ ਜੀਜੇ ਨੂੰ ਸਿੱਖਿਆ ਤਾਂ ਹੁਣ ਬਹੁਤੀਆਂ ਗੱਲਾਂ ਨਾ ਕਰੀਏ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਚਮਕੌਰ ਸਾਹਿਬ ਜਾ ਕੇ, ਦੇਖਦੇ ਹਾਂ ਹੁਣ ਚਰਨਜੀਤ।
ਪੰਜਾਹ ਹਜ਼ਾਰ ਕੱਢ ਲਿਓ, ਕੈਸ਼ ਕੱਢ ਲਿਓ ਪੰਜਾਹ ਹਜ਼ਾਰ।
ਆਹ ਦੇਖ ਲਿਓ ਜੀ, ਹੁਣ ਥੋੜੀ ਕੁ ਦਿਨ ਪਹਿਲਾਂ, ਥੋੜੇ ਕੁ ਟਾਈਮ ਪਹਿਲਾਂ, ਦੋ ਕੁ ਮਿੰਟ ਪਹਿਲਾਂ ਗੱਲ ਹੋਈ ਸੀ ਵੀ ਅਸੀਂ ਆਪਣੇ ਜੀਵਨ ਸਾਥੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਮੋਢੇ ਨਾਲ ਮੋਢਾ
ਨਹੀਂ, ਆਪਾਂ ਨੇ
ਉਹੀ ਮੈਂ ਕਹਿੰਦੀ ਹੁਣ ਤੁਸੀਂ ਪੰਜਾਹ ਹਜ਼ਾਰ ਕੈਸ਼ ਤਾਂ ਚੱਕ ਲਓ, ਲੈਣਾ ਨਾ ਲੈਣਾ ਤਾਂ ਮੇਰੀ ਮਰਜ਼ੀ,
ਲਾ ਕੇ ਸਾਨੂੰ ਖੜਨਾ ਚਾਹੀਦਾ। ਤੇ ਹੁਣ ਕੋਈ ਗੱਲ ਨਹੀਂ, ਕੈਸ਼ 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 ਹੈ ਨਹੀਂ ਜੀ ਸਾਡੇ ਪਾਸ ਇੰਨਾ, ਜਿੰਨੀਆਂ ਤੂੰ ਕੈਸ਼ ਵਾਲੀਆਂ ਗੱਲਾਂ ਕਰਦੀਆਂ ਬਾਈ ਜੀ ਹੈ ਨਹੀਂ, ਠੀਕ
ਲੈਣਾ ਨਾ ਲੈਣਾ ਤਾਂ ਮੇਰੀ ਮਰਜ਼ੀ ਆ।
ਨੋ
ਹੈ ਨਾ। ਰੁਪਈਆ ਮੇਰੀ ਜੇਬ ਦੇ ਵਿੱਚ ਹਜੇ ਵੀ ਦੋ ਹਜ਼ਾਰ ਆ ਓਨਲੀ, ਠੀਕ ਆ।
ਆਹੋ ਪਹਿਲਾਂ ਹੀ ਕਹਿ ਦੇਣਾ ਵੀ ਚਾਰ ਕੀ ਤਾਂ ਹੁਣ ਕਿਤੇ ਵੱਧ ਨਾ ਲੈ ਲੈ।
ਇਹਦੇ ਵਿੱਚੋਂ ਅੱਛਾ ਐ ਕਰੋ, ਮੈਂ ਹਲੇ ਇੱਥੇ ਵੀਡੀਓ ਬੰਦ ਕਰ ਲਵਾਂ ਕਿ ਚੱਲਦੀ ਰੱਖਾਂ, ਦਿਖਾ ਲਵਾਂ ਨੂੰ ਬਟੂਆ?
ਅੱਲਾ ਮੈਨੂੰ ਪਤਾ ਉਹਦਾ ਹੁਣ ਤੁਸੀਂ
ਜਹਾਂ ਚੱਲ।
ਹਾਂ ਚਲੋ ਚਲੋ, ਬਾਕੀ ਗੱਲਾਂ ਹੁਣ ਬਾਅਦ ਚ ਚੱਲਦੀਆਂ ਰਹਿਣੀਆਂ ਜੀ।
ਕੱਢ ਕੇ ਜਾਣਾ, ਉਹ ਤਾਂ ਹੁਣ ਤੁਸੀਂ ਕੱਢ ਕੇ
ਹੁਣ ਜਾ ਕੇ ਅਸੀਂ ਆਪਣੀ ਗੁੰਜਾਇਸ਼ ਦੇ ਮੁਤਾਬਕ ਚਰਨਜੀਤ ਨੂੰ ਸੂਟ ਦਵਾਵਾਂਗੇ। ਦੇਖੋ ਐ ਤਾਂ ਬਥੇਰੀ ਸਮਝਦਾਰ,
ਨਾ ਮੈਨੂੰ ਮਿੱਠੇ ਪੋਚਾ ਨਾ ਮਾਰੋ। ਅੱਜ ਤਾਂ ਪੰਜਾਹ ਹਜ਼ਾਰ ਵਾਲੀ ਗੱਲ ਹੋ ਗਈ, ਹੁਣ ਤਾਂ ਪੰਜ ਪੰਜ ਹਜ਼ਾਰ ਦਾ ਤਾਂ ਹੱਥ ਲਾਉਣਾ ਹੀ ਚਾਹੀਦਾ। ਪੰਜਾਹ ਹਜ਼ਾਰ ਤੋਂ ਕਿੰਨਾ ਘੱਟ ਗਿਆ।
ਜਾਣੀ ਕਿ ਕਹਿਣ ਦਾ ਮਤਲਬ ਆਪਣੇ ਘਰ ਦੇ ਵਿੱਚ ਤੱਕ ਪੈ ਜਵੇ। ਜਿਹੜੇ ਸਾਡੇ ਸਬਸਕ੍ਰਾਈਬਰ ਵੀਡੀਓ ਦੇਖਦੇ ਆ, ਭੈਣਾਂ ਭਰਾਵਾਂ ਦੇ ਨਾਲ ਹੁਣ ਤੇਰਾ ਕਹਿਣਾ ਤਾਂ ਉਹਨਾਂ ਵੀ ਲੜਾਈ ਸ਼ੁਰੂ ਹੋ ਜਵੇ ਵੀ ਹਾਂਜੀ ਅੱਜ ਤਾਂ ਚੱਲ ਜੀ ਪੰਜਾਹ ਹਜ਼ਾਰ ਦਾ ਸੂਟ ਲੈ ਕੇ ਆਈ ਆ।
ਨਹੀਂ ਦੇਖੋ ਦੇਖੋ ਨਹੀਂ, ਅੱਜ ਤਾਂ ਸੁਣ ਲਓ, ਪੰਜਾਹ ਹਜ਼ਾਰ ਮੇਰਾ ਦਿਲ ਤਾਂ ਦੇਖੋ, ਪੰਜਾਹ ਹਜ਼ਾਰ ਚੋਂ ਪੰਜ ਹਜ਼ਾਰ ਕੱਢ ਕੇ ਪੰਤਾਲੀ ਹਜ਼ਾਰ ਦਾ ਫਾਇਦਾ ਕਰ ਰਹੀ ਹੈ ਤੁਹਾਡਾ ਭਰਾ।
ਹਾਂ ਚਲੋ ਜੀ, ਮੈਂ ਹੁਣ ਚੱਲਦਾ ਜੀ, ਮਿਲਦੇ ਆਪਾਂ ਤੁਹਾਨੂੰ ਚਮਕੌਰ ਸਾਹਿਬ ਜਾ ਕੇ।
ਪੰਤਾਲੀ ਹਜ਼ਾਰ।
ਲਓ ਜੀ, ਪਹੁੰਚੇ ਹਾਂ ਅਸੀਂ ਸ਼ੇਰੇ ਪੰਜਾਬ ਸ਼੍ਰੀ ਚਮਕੌਰ ਸਾਹਿਬ ਜੀ ਕੱਪੜੇ ਦੁਕਾਨ ਤੇ, ਤੇ ਚਰਨਜੀਤ ਕੌਰ ਅੱਜ ਹਟਦੀ ਨਹੀਂ।
ਇਹ ਸ਼ਰਟ ਆ ਜੀ, ਆ ਬਾਟਮ ਕਢਾਈ ਹੈ।
ਮਾੜਾ ਉੱਚੀ ਬੋਲੀ ਜਾਇਓ ਤੁਸੀਂ ਵੀ, ਸਾਨੂੰ ਦੱਸੀ ਜਾਇਓ ਹਨਾ।
ਠੀਕ ਹੈ। ਆ ਦੇਖੋ, ਥੋੜਾ ਡਿਜ਼ਾਈਨਰ ਜਿਹਾ ਪੀਸ ਆ। ਬਾਟਮ ਤੇ ਕਢਾਈ ਆਊਗੀ, ਫਰੰਟ ਤੇ ਵੀ ਲੈਸ ਲੱਗੀ ਆ ਤੇ ਦੁਪੱਟਾ ਜੀ ਇਹਦੇ ਨਾਲ ਕਾਟਨ ਚ। ਬਹੁਤ ਪਿਆਰਾ ਪੀਸ ਹੈ ਜੀ। ਠੀਕ ਹੈ, ਥੋੜਾ ਸਸਤਾ ਲੈਣਾ ਤਾਂ ਉਹ ਆ ਚੀਜ਼ ਆ ਜਾਏਗੀ।
ਹਾਂ, ਇਹ ਵੀ ਤੁਹਾਨੂੰ ਸਲਵਾਰ ਤੇ ਵਰਕ ਮਿਲੂਗਾ ਜੀ, ਪਿਓਰ ਤੇ ਦੁਪੱਟਾ ਹੋਊਗਾ। ਰੂਬੀ, ਲੈਸ ਵਾਲੇ ਸੂਟ ਦੇ ਜੀ ਤੇ ਲੈਸ ਲੱਗੀ ਆ।
ਨਹੀਂ, ਕੁਛ ਹੋਰ ਦਿਖਾਓ। ਚਲ ਲੈਸ ਬੰਦਾ ਲਵਾ ਕੇ ਤਿਆਰ ਕਰਾ ਲੈਂਦਾ ਆਪਣਾ।
ਹਾਂਜੀ, ਕੋਈ ਨਹੀਂ, ਆਲ ਓਵਰ ਵੀ ਮਿਲ ਜਾਣਗੇ ਤੁਹਾਨੂੰ। ਆਹ ਚੀਜ਼ ਵੀ ਬਹੁਤ ਪਿਆਰੀ ਹੈ ਜੀ। ਦੁਪੱਟਾ
ਕੁਛ ਹੋਰ ਦਿਖਾਓ।
ਦਾ ਪੀਸ ਹੈ, ਫਰੰਟ ਹੈ ਇਹਦਾ।
ਇਹ ਸਾਰੇ ਕਾਟਨ ਦੇ ਨੇ।
ਕਾਟਨ ਦੀ ਆ। ਤੁਹਾਨੂੰ ਸਿੰਥੈਟਿਕ ਚਾਹੀਦੇ ਨੇ?
ਹਮ ਕੁਛ ਹੋਰ ਦਿਖਾ ਦਿਓ, ਮਾੜੀ ਸ਼ਾਈਨਿੰਗ ਜੀ ਵਾਲਾ।
ਸਿੰਥੈਟਿਕ ਚ ਦੇ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ।
ਸਤਿ
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਵੀਰੇ,
ਆ ਉੱਪਰ ਬਿੰਦੀਆਂ ਵਾਲਾ ਚੱਕੋ।
ਹਾਂਜੀ,
ਆ ਲੈਣੀ
ਇਹ ਵੀ ਬਾਹਰ ਅੰਦਰ ਨੂੰ ਪਾ ਸਕਦੇ ਹਾਂ ਆਪਾਂ, ਕਾਟਨ ਦੇ ਇਦਾਂ ਦੇ ਹੀ ਚੱਲਦੇ ਆ ਜੀ। ਇਹ ਡਿਜ਼ਾਈਨਰ ਜਿਹੇ ਪੀਸ ਹੈ, ਵਧੀਆ ਲੱਗਣਗੇ।
ਆ ਵੀ ਜਿਹੜੀ ਚੱਲਦੀ ਆ ਮੈਚਿੰਗ ਦਾ ਚੱਲਦੀ ਦੁਪੱਟੇ ਨਾਲ ਆ ਕਾਟਨ ਦੁਪੱਟੇ ਨਾਲ ਉਹ ਚੀਜ਼ ਚੱਲਦੀ ਹੈ। ਹਾਂ, ਉਹ ਚੀਜ਼ ਪਾਉਣ ਵਾਸਤੇ ਉਹ ਚੀਜ਼ ਆ, ਉਹ ਵਧੀਆ, ਉਹ ਪ੍ਰਿੰਟ ਵਧੀਆ ਦਾ ਪਰ ਤੁਸੀਂ ਪਾਣਾ ਆਪ ਲੈਣਾ ਆਹੋ, ਉਹ ਗਰਮੀ ਚ ਪਾਉਣ ਵਾਸਤੇ ਵਧੀਆ ਚੀਜ਼ ਉਹ ਤੁਹਾਨੂੰ ਸਾਢੇ ਚਾਰ ਸੌ ਦੀ ਜਿਹੜਾ ਉਹ ਸਾਢੇ ਤਿੰਨ ਸਾਢੇ ਤਿੰਨ ਸੌ ਦਾ।
ਜਮੇ ਚੜਾਈ ਜਮੇ ਛੋਟੀ ਹੈ ਨਾ, ਦੁਪੱਟਾ ਮੈਂ ਕਿਹਾ ਜਮੇ ਛੋਟਾ ਜਿਹਾ ਹੈਗਾ। ਐਦਾਂ ਦਾ ਹੀ ਹੋਵੇ ਕੋਈ ਵੀ ਮਤਲਬ ਚਾਹੇ ਚੁੰਨੀ ਪਲੇਨ ਹੀ ਹੋਵੇ ਉਹਦੇ ਨਾਲ, ਬੜਾ ਆਹ ਖੁੱਲਾ ਹੋਵੇ ਨਾ ਦੁਪੱਟਾ ਤਾਂ ਜਮਾ ਮਾੜਾ ਜਿਹਾ।
ਦੁਪੱਟਾ ਪਿਓਰ ਚ ਕੁਛ ਹੈਗਾ
ਰੇਂਜ।
ਸੋਲਾਂ ਸਤਾਰਾਂ ਸੌ ਤੱਕ ਹੋਣਾ, ਪੂਰਾ ਵਧੀਆ ਹੋਣਾ।
ਸਹੀ ਗੱਲ ਆ। ਲੇਡੀਜ਼ ਨੂੰ ਸੂਟ ਕਰਨੇ ਪਸੰਦ ਮੁਸ਼ਕਲ ਜਿਹੀ ਆ ਵੀ ਜਦੋਂ ਵੀ ਬੰਦੇ ਨੇ ਆਉਣਾ ਨਾ, ਜਾਂ ਸਵੇਰੇ ਜਾਂ ਸ਼ਾਮ ਨੂੰ, ਦੁਪਹਿਰ ਨੂੰ ਤਾਂ ਆ ਕੇ ਬੰਦਾ ਮਰ ਜੂਗਾ ਧੁੱਪਾਂ 'ਚ, ਹਨਾ।
ਨਹੀਂ, ਮੁਸ਼ਕਿਲ ਨਹੀਂ, ਹੁਣ ਆਪਾਂ ਕਿਹੜਾ ਕੁਆਰੇ ਆ, ਹਨਾ ਦੀਦੀ?
ਹਾਂਜੀ,
ਹੁਣ ਜੇ ਲੈਣ ਆਏ, ਜੇ ਪਸੰਦ ਨਾ ਆਏ ਤਾਂ ਫਾਇਦਾ ਕਿਆ ਹੁਣ ਲੈਣ ਦਾ? ਸੂਟ ਲੈਣ ਆਏ ਆ ਨਾ, ਦੇਖਣੇ ਥੋੜੀ ਆਏ ਆ ਕਿ।
ਪਿਓਰ ਦਾ ਦੁਪੱਟਾ ਇਹਦਾ। ਇਹ ਵੀ ਸੋਹਣਾ ਪੀਸ ਹੈ।
ਹੂੰ
ਇਸ ਕਲਰ ਮਿਲ ਜਾਣਗੇ ਤੁਹਾਨੂੰ।
ਕੁਛ ਹੋਰ ਦਿਖਾਓ ਅਲੱਗ ਜਿਹੀ, ਦਿਖਾ ਦਿਓ।
ਅਲੱਗ ਜਿਹੀ ਆਈਟਮਾਂ ਦਿਖਾ ਦਿੰਦੀ ਹਾਂ ਫਿਲਹਾਲ ਤਾਂ। ਸਾਰੇ ਤੁਹਾਨੂੰ ਨਿਊ ਪੀਸ ਹੀ ਦਿਖਾਏ ਆ, ਨੀਚੇ ਵੀ ਆਹ ਪੀਸ ਵੀ ਨਵਾਂ ਆਇਆ।
ਇਹ ਤਾਂ ਆਇਆ ਊਂ ਤਾਂ ਵਧੀਆ ਰੰਗ ਨਹੀਂ, ਮੈਂ ਕਹਿੰਦੀ ਮਾੜਾ ਨਹੀਂ, ਆਹ ਚੀਜ਼ ਤਾਂ ਮੈਨੂੰ ਪਸੰਦ ਆਈ ਆ, ਪਰ ਇਹਦਾ ਆਹ ਚੀਜ਼ ਨਹੀਂ ਨਾ ਹੈਗੀ ਮੈਨੂੰ।
ਆ ਵੀ ਹੁਣੇ ਤੁਹਾਡੇ ਸਾਹਮਣੇ ਓਪਨਿੰਗ ਕੀਤੀ ਨਾ ਸੂਟਾਂ ਦੀ। ਆ ਦੇਖੋ ਕਿਹੜੀ ਜੀ। ਦੁਪੱਟੇ ਵੀ ਐਦਾਂ ਦੇ ਹੀ ਚੱਲਦੇ ਆ ਜੀ ਅੱਜ ਕੱਲ੍ਹ ਗਰਮੀ 'ਚ।
ਦੁਪੱਟਾ ਜੀ
ਜ਼ਿਆਦਾ ਭਾਰੀ ਦੁਪੱਟੇ ਤਾਂ ਲਈ ਨਹੀਂ ਜਾਂਦੇ ਹੈਗੇ ਆਪਾਂ ਤੇ।
ਨਹੀਂ, ਮਾੜੇ ਪਾ ਚੜਾਈ ਘੱਟ ਆ ਨਾ, ਇਹ
ਚੜਾਈ ਘੱਟ ਆ ਜੀ, ਕਹਿਣ ਦਾ ਮਤਲਬ ਆ
ਕੋਈ ਨੀ, ਕੁਛ ਹੋਰ
ਹੋਰ ਹੋ ਜਾਣਾ ਇਕੱਠਾ।
ਚੜਾਈ ਘੱਟ ਆ।
ਕਟਵਰਕ ਹੋਇਆ ਵਾ ਨਾ, ਤਾਂ ਕਰਕੇ ਲੱਗ ਰਿਹਾ।
ਸੋਹਣਾ ਪੀਸ ਸੀ ਵੈਸੇ ਇਹ ਵੀ।
ਪੂਰਾ ਸੂਟ ਹੀ।
ਬਹੁਤ ਸ਼ੁਕਰੀਆ ਪੂਰੇ ਦੀ ਕਢਾਈ, ਦੁਪੱਟੇ ਨੂੰ ਆਹ ਚੀਜ਼ ਆਲ ਓਵਰ ਸੂਟ ਹੈ, ਪਿਓਰ ਦੁਪੱਟਾ ਪ੍ਰਿੰਟਡ। ਇਹਦੇ ਚ ਕਲਰ ਮਿਲ ਜਾਣਗੇ ਤੁਹਾਨੂੰ ਚਾਰ।
ਇਹ ਇਹ ਵੈਸੇ ਕੱਪੜੇ ਕਿਆ ਹੈ, ਕਾਟਨ ਆ ਇਹ?
ਕੱਪੜਾ ਕਾਟਨ ਹੈ।
ਆ ਜਿਹੜੀ ਆ ਇਹ ਕਢਾਈ, ਇਹਨੂੰ ਕਢਾਈ ਨੂੰ ਕਿਆ ਕਹਿੰਦੇ?
ਕਢਾਈ ਨੂੰ ਕਢਾਈ ਹੋਣੀ, ਧਾਗੇ ਦਾ ਕੰਮ ਆ, ਧਾਗੇ ਤੇ ਵਰਕ ਆ, ਸੋਹਣਾ।
ਨਹੀਂ, ਧਾਗੇ ਦਾ ਵਰਕ ਹੋਇਆ ਹੈ ਜੀ।
ਹਾਂਜੀ, ਤੇ ਪਿਓਰ ਦਾ ਦੁਪੱਟਾ ਜੀ ਪ੍ਰਿੰਟਡ।
ਨਹੀਂ ਦੀਦੀ, ਮੈਨੂੰ ਤਾਂ ਉਹ ਜਿਹਾ ਹੀ ਦਿਖਾਓ ਜਿੱਦਾਂ ਦਾ ਉਹ ਮੁੰਡੇ ਨੇ ਖੋਲਿਆ ਸੀ ਨਾ ਸੂਟ।
ਉਹਦੇ ਰੰਗ ਸੋਹਣਾ ਉਹ ਤਾਂ ਖੁੱਲ੍ਹਾ ਲੈਸ ਨਾਲ ਕਹਿੰਦੇ ਨਾ, ਲੈਸ ਲੱਗ ਕੇ ਆਹ ਚੀਜ਼ ਆ, ਲੈਸ ਲਵਾਇਓ ਬਹੁਤ ਪਿਆਰਾ ਪੀਸ ਆ।
ਹਾਂ, ਏਦਾਂ ਦਾ।
ਇਹਦੇ ਚ ਕਲਰ ਮਿਲ ਜਾਣਗੇ ਤੁਹਾਨੂੰ, ਅੱਠ ਦਸ ਕਲਰ ਮਿਲ ਜਾਣਗੇ।
ਕਲਰ ਦਿਖਾ
ਇਹਦੇ ਕਲਰ ਦੇ ਦਿਓ। ਇਹ ਚੀਜ਼ ਹੈ
ਸਹਿਬਾ ਦਾ ਹੈ।
ਵਿਦਆਊਟ ਦੁਪੱਟਾ। ਹਾਂਜੀ,
ਹੁਣ ਕਿਆ ਰੇਟ ਆ ਇਹਦਾ ਵੈਸੇ?
ਸੂਟ ਦਾ ਜੀ ਸਾਢੇ ਤੇਰਾਂ ਸੌ ਦਾ, ਲੈਸ ਕਰਕੇ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਪੈ ਜਾਊ। ਤੇ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਕਲਰ ਪਿਆਰਾ
ਕੋਈ ਨਹੀਂ ਕਿ ਤੈਨੂੰ ਬਾਰਾਂ ਤੇਰਾਂ ਸੌ ਸੂਟ ਪੈ ਜਾਣਾ ਇਹ ਵਿੱਚ ਚੁੰਨੀ ਚਾਨੀ ਵਿੱਚ ਪਾ ਕੇ, ਹਨਾ?
ਤੇ ਸਹਿਬਾ ਦਾ ਸੂਟ ਆ ਜੀ, ਵਧੀਆ ਚੀਜ਼ ਆ।
ਇਹ ਏਦਾਂ ਦਾ ਚੁੰਨੀ ਵਾਲਾ ਨਹੀਂ ਮਿਲੂਗਾ ਵੀ ਜਿਹਦੇ ਨਾਲ ਚੁੰਨੀ ਹੋਵੇ ਏਦਾਂ ਦਾ ਪ੍ਰਿੰਟ?
ਆਹ ਚੀਜ਼ ਦੁਪੱਟੇ 'ਚ ਨਹੀਂ ਆਉਣੀ।
ਨਹੀਂ, ਦੁਪੱਟਾ ਚਾਹੇ ਪਲੇਨ ਹੀ ਹੋਵੇ।
ਦੁਪੱਟਾ ਤੁਹਾਨੂੰ ਵਾਈਟ ਲੈ ਕੇ ਡਾਈ ਕਰਵਾਉਣਾ ਪਊ।
ਤੁਸੀਂ ਕਿਆ ਕਹਿੰਦੇ ਹੋ?
ਮੈਂ ਕਿਆ ਕਹਿਣਾ,
ਸੋਹਣਾ ਹੈ, ਵਧੀਆ ਸੂਟ ਹੈ।
ਸੂਟ ਤਾਂ ਵਧੀਆ ਹੀ ਵੀ ਐਂ ਜੀ, ਚੱਲ ਚੁੰਨੀ ਨਾਲ ਹੋਵੇ, ਹੁਣ ਕਿੱਥੇ ਬੰਦਾ ਰੰਗਾਊਗਾ ਵੀ ਨਹੀਂ ਛੱਡ।
ਹਾਂਜੀ,
ਦੁਪੱਟੇ ਕਰਕੇ ਚੰਗੀ ਚੀਜ਼ ਛੱਡ ਰਹੇ ਹੋ ਤੁਸੀਂ। ਦੁਪੱਟਾ ਸੌ ਡੇਢ ਸੌ ਰੁਪਏ ਦੁਪੱਟਾ ਆਉਣਾ, ਡਾਈ ਹੋ ਜਾਣਾ ਉਹਦਾ, ਬਿਲਕੁਲ ਮੈਚ ਹੋ ਜਾਣਾ। ਦੁਪੱਟੇ ਕਰਕੇ ਡ- ਉਹ ਨਹੀਂ ਛੱਡੋ। ਦੁਪੱਟੇ ਵਾਲਾ ਸੂਟ ਲਓਗੇ, ਉਨੀ ਕੁਆਲਿਟੀ ਘੱਟ ਜਾਂਦੀ ਹੈ। ਚੀਜ਼ ਵਧੀਆ ਬਣੇ ਦਾ ਦੇਖੋ ਕਿੰਨੀ ਜੱਚਦਾ।
ਦੁਪੱਟਾ ਜਿਹੜਾ ਢਾਈ ਮੀਟਰ ਦਾ ਲੈ ਕੇ ਡਾਈ ਨਹੀਂ
ਲਾਈਨਿੰਗ ਤਾਂ ਨਹੀਂ ਲੱਗਣੀ ਇਹ ਚ, ਹਨਾ ਜੀ?
ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਸੈਂਟ ਕਾਟਨ ਹੈ।
ਲੋੜ ਹੀ ਨਹੀਂ ਜੀ, ਕਾਟਨ ਹੈ।
ਜਿਹੜੀ ਤੁਸੀਂ ਕਿਆ ਕਹਿੰਦੇ ਹੋ?
ਪਾਉਣਾ ਤੈਂ ਆ, ਹੜਾਉਣਾ ਤੈਂ, ਮੈਂ ਤਾਂ ਕੁਝ ਵੀ ਨਹੀਂ ਕਹਿੰਦਾ।
ਸਾਰੇ ਪਿਆਰੇ ਨੇ ਕਲਰ, ਸਾਰੇ ਹੀ ਪਿਆਰੇ ਨੇ। ਡਾਰਕ ਲੈਣਾ, ਆਹ ਲੈਣਾ, ਥੋੜਾ ਸੋਬਰ ਜਿਹਾ ਲੈਣਾ, ਇਹਨਾਂ ਚੋਂ ਦੇਖ ਲਓ।
ਆਹ ਖੁੱਲਿਆ ਹੋਇਆ ਜਿਹੜਾ ਪੀਸ ਖੁੱਲਿਆ ਹੋਇਆ ਦੇਖੋ
ਇਹ ਵੀ
ਇਹਨੇ ਤਾਂ ਲੈ ਲਾ,
ਫਰੰਟ ਤੇ, ਉਹ ਪੀਸ ਬਹੁਤ
ਬਹੁਤ ਪਿਆਰਾ।
ਇਹਨੂੰ ਚਾਹ ਲੈ।
ਸੋਹਣਾ ਲੱਗਣਾ ਬਣੇ।
ਆ ਦਿਖਾਓ ਹੁਣ।
ਹੂੰ
ਹੂੰ।
ਸੂਟ ਤਾਂ ਉਹ ਵੀ ਬਹੁਤ ਵਧੀਆ ਲੱਗੂ ਜਿਹੜਾ ਪਿਆ ਨਾ ਇਹਦੇ ਨਾਲ ਪਿਆ ਜਿਹੜਾ, ਉਹਦੇ ਨਾਲ ਹੀ ਜਿਹੜਾ ਹੱਥ ਲਾਇਆ। ਹਾਂ,
ਫਿਰ ਆਹੀ ਖੋਲ ਦੋ ਫਿਰ ਆਹੀ।
ਹੂੰ
ਮਨਿੰਦਰ ਹਟ ਜਾ।
ਹਾਂ। ਮੈਂ ਦੇਖ ਤਾਂ ਸਕਦੇ ਨਾ, ਦੇਖ ਲਾ।
ਆਹ
ਇਹ ਜ਼ਿਆਦਾ ਫਿੱਕਾ ਜਿਹਾ ਹੋ ਜਾਣਾ
ਕਿਆ ਨਹੀਂ ਹੈਗਾ ਜੀ।
ਸੋਬਰ ਜਿਹਾ ਕਲਰ ਹੈ ਜੀ, ਜੈਂਟਲੀ ਜਿਹਾ।
ਇਹ ਜੈਂਟਲੀ ਆਈਟਮ ਆ, ਤੁਸੀਂ ਡਾਰਕ ਰੰਗ ਮੰਗੋ, ਡਾਰਕ ਰੰਗ ਅੱਜ ਕੱਲ੍ਹ ਕਿੱਥੇ ਚੱਲਦੇ ਆ।
ਡਾਰਕ ਲੈਣਾ ਫਿਰ ਆਹ ਨੀਚੇ ਵਾਲਾ ਹੀ ਲਓ, ਜੇ ਡਾਰਕ ਦੇਖਣਾ
ਉਹ ਥੱਲੇ ਵਾਲਾ ਪੀਸ ਲੈ ਜਾਓ ਡਾਰਕ ਲੈਣਾ।
ਪਾਣੀ ਭਰ ਲਿਆਂਦੇ ਯਾਰ।
ਫਿਰ ਆਹ ਪੀਸ ਲਓ।
ਤੁਹਾਨੂੰ ਆਹ ਲੱਗ- ਠੀਕ ਲੱਗਿਆ?
ਹਾਂ ਠੀਕ ਹੈ ਦੋ ਚੀਜ਼ਾਂ ਵੈਸੇ ਤਾਂ। ਇਹ ਤੈਂ ਪਾਉਣਾ, ਤੈਂ ਦੇਖਣਾ ਵੀ ਤੈਨੂੰ ਕਿਹੜਾ ਚੰਗਾ ਲੱਗਦਾ
ਦੁਪੱਟਾ ਡਾਰਕ ਸੂਟ ਤੇ ਗ੍ਰੇਸ ਦੇਖਿਓ।
ਚਾਚਾ ਜੀ, ਉਹ ਪੰਛੀ ਵਾਲੇ ਪੜਦੇ ਨਾ,
ਹੈ।
ਆ ਵੀ ਠੀਕ ਲੱਗਦਾ।
ਪਰਦੇ ਕਢਾ ਕੇ
ਆ
ਆ ਵੀ ਠੀਕ ਆ।
ਆਪਣੇ ਕਾਊਂਟਰ ਤੇ ਰੱਖ ਲਿਓ।
ਇੱਕ ਸਾਈਡ ਤੇ ਰੱਖੋ, ਇਹਨੇ ਕੁਝ ਹੋਰ ਦਿਖਾ ਦਿਓ, ਉਹਦੀ ਸਾਈਡ ਤੇ
ਤੁਹਾਡੇ ਕੋਲ ਕੱਲ੍ਹ ਨੂੰ ਬੰਦਾ ਆਊਗਾ, ਪੇਮੈਂਟ ਲੈ ਲਈ ਆ ਉੱਥੇ।
ਇਹ ਵੀ ਲੈ ਇੱਕ
ਕੱਲ ਆਊਗਾ ਬੰਦਾ।
ਇਹ ਚੁੰਨੀ ਆ ਕਿਆ ਇਹ? ਅੱਛਾ ਉਹ ਆ
ਇਹ ਸਲਵਾਰ ਹੈ।
ਸਲਵਾਰ।
ਸਲਵਾਰ ਆ।
ਇੱਕ ਵੀ ਇਹ ਚੁੰਨੀ ਆ, ਇਹ ਚੁੰਨੀ।
ਕਢਾਈ ਕਢੂਈ ਦੀ ਪੂਰੀ ਗਰੰਟੀ ਇਹਨਾਂ ਦੀ।
ਹਾਂ, ਕੁਛ ਨਹੀਂ ਹੁੰਦਾ ਭਾਈ, ਧਾਗੇ ਦੀ ਕਢਾਈ ਹੈ।
ਹਾਂਜੀ ਹਾਂ, ਕੁਛ ਨਹੀਂ ਹੁੰਦਾ। ਕੰਮ ਤਾਂ ਦੇਖੋ ਜੀ ਕਿੰਨਾ ਵਧੀਆ ਹੋਇਆ।
ਕੁਝ ਹੋਰ ਦਿਖਾ ਦਿਓ।
ਆ ਵੀ ਤੁਹਾਨੂੰ ਬਾਟਮ ਕਢਾਈ ਵਧੀਆ ਵਧੀਆ ਵੈਸੇ ਜੀ, ਕਲਰ ਮਿਲ ਜਾਣੇ ਸੀ ਹੋਰ ਤੁਹਾਨੂੰ।
ਬੰਦ ਵੜ ਵੜਦਾ।
ਆਪਣੇ ਵਾਸਤੇ ਲੈਣਾ ਕਿਤੇ ਰੇਂਜ ਇੰਨੀ ਕਿ ਹਜ਼ਾਰ ਬਾਰਾਂ ਸੌ।
ਹਾਂਜੀ ਹਾਂ। ਹਾਂ, ਦਿਖਾ ਦਿਓ।
ਹਾਂ ਠੀਕ ਹੈ।
ਕਢਾਈ ਚਾਹੀਦੀ, ਪ੍ਰਿੰਟ?
ਕਢਾਈ ਵਾਲਾ ਵੀ ਦਿਖਾ ਦਿਓ ਕੋਈ।
ਇੱਕੋ ਬੱਤੀ ਪੰਜਾਹ ਵਾਲਾ ਨਹੀਂ ਦਿਖਾਇਆ ਤੂੰ?
ਅੱਜ ਮੇਰੇ ਪਤਾ ਨਹੀਂ ਕਾਹਤੋਂ ਸੂਟ ਦਿਲ ਨੂੰ ਨਹੀਂ ਲੱਗਿਆ ਕੋਈ। ਕੁਛ ਅਲੱਗ ਜਿਹਾ ਦਿਖਾ ਦਿਓ।
ਰੇਂਜ ਚੱਲ ਜੂਗੀ ਪੰਦਰਾਂ ਸੋਲਾਂ ਸੌ, ਕੋਈ ਦਿੱਕਤ ਨਹੀਂ।
ਹਾਂ ਹਾਂ, ਦਿਖਾ ਦਿਓ ਇੰਨਾ ਕੁ ਦਿਖਾ ਦਿਓ।
ਪਾਓ ਆ ਪੱਖਾ ਚਲਾ ਦੇ। ਆ ਪੱਖਾ ਕਿਆ ਕਰ, ਤੈਨੂੰ ਠੰਡ ਲੱਗ ਗਈ?
ਇਹ ਫਿਰ ਆਵਾਜ਼ ਆ ਰਹੀ ਹੈ, ਆਵਾਜ਼ ਆ ਰਹੀ ਹੈ।
ਆਵਾਜ਼ ਕਰਕੇ ਬੰਦ ਕਰਾਇਆ ਹੋਇਆ ਜੀ ਅਸੀਂ।
ਅੱਛਾ, ਓਕੇ ਓਕੇ। ਏਸੀ ਚਲਾ ਲਾ, ਏਸੀ ਚਲਾ ਦੇ ਯਾਰ। ਕਾ ਦੇਖੋ, ਬੁਟੀਕ ਸਟਾਈਲ ਦਾ ਪੀਸ ਹੈ,
ਇੱਥੇ ਲਵਾ ਲਈ ਮੇਰਾ ਪਜਾਮਾ।
ਅਲੱਗ ਜਿਹੀ ਚੀਜ਼ ਹੈ, ਡਿਜ਼ਾਈਨਰ ਜਿਹਾ ਪੀਸ ਹੈ। ਕੋਟੇ ਦਾ ਦੁਪੱਟਾ ਬਹੁਤ ਸੋਹਣਾ ਪੀਸ। ਦੋ ਕਲਰ ਉਹਦੇ ਚ, ਇੱਕ ਰੰਗ ਉਹਦੇ ਚ। ਸੋਲੋ ਸੋਲੋ ਸੋਹਣੀ ਚੀਜ਼ ਹੈ।
ਇਹਦੇ ਚ ਕਲਰ ਹੋ ਜਾਣਾ।
ਸੂਟ ਕੋਟਨ ਦਾ ਡਿਜ਼ਾਈਨਰ ਦਾ ਵੀ
ਆਹ ਵੀ ਕਲਰ ਪਿਆਰਾ ਪਿਸਤਾ ਜੀ, ਨਵਾਂ ਕਲਰ ਹੈ।
ਬਸ ਲਾਈਨਿੰਗ ਨਾ ਲੱਗੇ, ਮੈਂ ਲਾਈਨਿੰਗ
ਲਾਈਨਿੰਗ ਨਹੀਂ ਲੱਗਣੀ ਹੈਗੀ ਇਹਨੂੰ, ਕਾਟਨ ਦਾ।
ਇਹ ਚ ਲਾਈਨਿੰਗ ਦੀ ਲੋੜ ਹੀ ਨਹੀਂ, ਕਾਟਨ ਆ, ਕਾਟਨ ਕਢਾਈ ਹੋਣੀ ਹੈ।
ਮੈਨੂੰ ਲਾਈਨਿੰਗ ਤੇ ਬਹੁਤ
ਆਹ ਬਹੁਤ ਵਧੀਆ ਕਲਰ ਆ।
ਇਹ ਚ ਕਲਰ ਇਹ ਚ ਮਿਲ ਜਾਣਗੇ,
ਇਹਨੇ ਰੰਗ ਨੇ ਬਹੁਤ ਰੰਗ ਹੋਰ ਹੋਰ ਨਾ ਆਏ ਕਿਤੇ।
ਸੋਹਲ ਹੋ ਜਾਣਾ ਰੰਗ।
ਮਿਲ ਜਾਣਗੇ ਜੀ ਕਲਰ ਇਹਦੇ।
ਉੜੂਗਾ ਰੰਗ
ਨਾ ਜੀ ਨਾ,
ਰੰਗ ਨਹੀਂ ਫਿਰ ਉਹ ਖਰਾਬ ਬਹੁਤ ਛੇਤੀ ਹੁੰਦਾ ਨਾ ਤਾਂ ਕਰਕੇ।
ਹੋਰ ਦੇ ਦੇਣੇ ਇਹ ਚ ਕਲਰ।
ਨਹੀਂ ਹੁੰਦਾ ਕਹਿੰਦੇ ਆ ਉਹ। ਹੋਊਗਾ ਜੀ ਰੰਗ ਖਰਾਬ?
ਨਹੀਂ ਹੋਊਗਾ ਜੀ, ਨਹੀਂ ਹੋਊਗਾ, ਕਲਰ ਨਹੀਂ ਖਰਾਬ ਹੋਊਗਾ।
ਨਹੀਂ ਨਹੀਂ, ਮੈਨੂੰ ਪਤਾ ਨਾ ਮੇਰੇ ਕੋਲ
ਜੇ ਹੋ ਗਿਆ ਜੀ ਅਸੀਂ ਵਾਪਸ ਕਰ ਦੇਣਾ।
ਹਾਂਜੀ ਹਾਂ, ਕੋਈ ਚੱਕਰ ਨਹੀਂ,
ਤਾਂ ਹੁਣ ਤੁਹਾਡੇ ਕੋਲ ਦੇ ਦਿਆ ਕਰਨਾ।
ਲੈ
ਕੋਈ ਚੱਕਰ ਨਹੀਂ।
ਇਹਦਾ ਹੁਣ ਦੁਪੱਟਾ ਕਿੱਦਾਂ ਹੁੰਦਾ?
ਇਹਦਾ ਕਲਰ ਦੇ ਤਾਰ।
ਦੇਖ ਲੈ। ਦੱਸ।
ਇਹਦੇ 'ਚ ਵੀ ਕਲਰ ਮਿਲ ਜਾਣਗੇ ਤੁਹਾਨੂੰ।
ਗੁਲਾਬੀ ਦਾ ਪੀਸ ਹੈ, ਨਾਲੇ ਚੀਜ਼ ਅੱਛੀ ਹੈ।
ਹਾਂ
ਬਾਹਰ ਫੜਦੇ ਨਾਲ ਦਲੀਪ ਨੂੰ ਸ਼ਟਰ ਥੱਲੇ ਕਰਕੇ।
ਬਹੁਤ ਸੋਹਣਾ ਪੀਸ ਹੈ, ਇਹ ਵੀ ਸੋਲੋ ਹੈ। ਇਹਦੇ ਵਿੱਚ ਥੋੜਾ ਜਿਹਾ ਪੀਸ ਤਾਂ ਹੈਗਾ,
ਹਾਂ,
ਪਰ ਰੇਂਜ ਬੈਸਟ ਹੈ ਜੀ। ਇਹ ਰਾਮਟੈਕਸ ਦਾ ਪੀਸ ਹੈ, ਉਹ ਅਸੀਂ ਆਪ ਤਿਆਰ ਕਰਾਇਆ ਤਾਂ ਸੂਟ ਬੜਾ
ਹੂੰ।
ਡਿਜ਼ਾਈਨ ਐਵੇਂ ਦਾ,
ਤੇ ਦੇ ਦੋ ਕੁ ਕਰ ਲਓ, ਪਾਣੀ ਦੀ ਪਿਆਸ ਤੋਂ
ਹੂੰ
ਡਿਜ਼ਾਈਨ ਐਵੇਂ ਦਾ ਹੀ ਆ, ਕੱਪੜੇ ਦਾ ਫਰਕ।
ਵਾਸਤੇ।
ਇਹ ਵੀ ਰਾਮ ਟੈਕਸਟਾਈਲ ਹੈ।
ਰਾਮਟੈਕਸ ਦਾ ਪੀਸ ਹੈ,
ਹਾਂ,
ਕੱਪੜਾ ਤੈਨੂੰ ਪਸੰਦ ਕਾਹਤੇ ਨਹੀਂ ਆਉਂਦਾ ਅੱਜ? ਮੈਂ ਤਾਂ ਐਂ ਦੇਖੀ ਜਾਂਦਾ ਤੈਨੂੰ।
ਕੱਪੜਾ ਕਾਟਨ ਦਾ ਬਹੁਤ ਵਧੀਆ ਬੇਸ ਹੈ ਭੈਣ, ਜਿਹੜੇ ਤੁਹਾਨੂੰ ਦਿਖਾ ਰਿਹਾ ਮੈਂ।
ਹੈਂ?
ਮੈਂ ਤੁਹਾਡੀ ਗੱਲ ਮੰਨਦੀ ਆ।
ਉੱਚੀ ਬੋਲ।
ਜੇ ਹੁਣ ਵਧੀਆ ਲੱਗੂਗਾ ਮੈਂ ਤਾਂ ਹੀ ਕਹੂੰਗੀ, ਜੇ ਘਰ ਜਾ ਕੇ ਉਹ ਅਲਮਾਰੀ 'ਚ ਰੱਖਣਾ ਉਹਦਾ ਫਾਇਦਾ ਕਿਆ, ਮੈਨੂੰ ਐ ਦੱਸੋ।
ਉਹ ਉਹਨੂੰ ਜਿਹੜੀ ਹਰ ਆਈਟਮ ਜਿਹੜੀ ਨਵੀਂ ਆਈ ਉਹ ਦਿਖਾ ਰਹੇ ਆ ਤੁਹਾਨੂੰ।
ਤੁਹਾਨੂੰ ਆਹ ਪਸੰਦ ਨਹੀਂ?
ਲੈ ਇੱਕ ਆ ਆਇਆ ਲੀਨੀਅਨ ਦਾ।
ਇੱਕ ਆ ਲੀਲਨ ਦਾ, ਇਹ ਵੀ ਕੱਪੜਾ ਨਵਾਂ
ਫਰੰਟ ਵੀ ਆਊਗਾ, ਬਾਹਾਂ ਤੇ ਵੀ ਵਰਕ ਆਊਗਾ।
ਵੀ ਫੰਕਸ਼ਨ ਤੇ ਪਾਣਾ ਕਿਤੇ।
ਉਹ ਯਾਰ ਫੰਕਸ਼ਨ ਕਿਹੜੇ,
ਸਲਵਾਰ ਤੇ।
ਹਾਂ,
ਸਾਨੂੰ ਨਹੀਂ ਫੰਕਸ਼ਨ।
ਉਹ ਇੱਕ ਵਾਰ ਪਾਉਣਾ ਬਸ, ਜਾਣਾ ਉੱਥੇ ਨੂੰ ਸਹੁਰਿਆਂ ਨੂੰ ਮੇਰੇ, ਬਸ ਉਹ ਪਾ ਕੇ ਜਾਣਾ ਨਵਾਂ ਸੂਟ, ਬਾਅਦ ਦੇ ਵਿੱਚ ਤਾਂ ਘਰ ਨੂੰ ਪਾਉਣਾ।
ਆਹ ਸੂਟ ਕਾਟਨ ਦੇ ਤੁਹਾਨੂੰ ਅੱਛੇ ਦਿਖਾਇਆ ਜੀ। ਉਹ ਵੀ ਸੂਟ ਥੱਲੇ ਵਾਲਾ ਵੀ ਵਧੀਆ ਤਾਂ ਇਹ ਵੀ
ਨਹੀਂ ਤਾਂ ਪਾਣੀ ਲੈਣਾ ਪੁੱਤ?
ਹਾਂਜੀ।
ਵਧੀਆ।
ਆ ਲੈ ਲੈ
ਤੁਹਾਨੂੰ ਨਹੀਂ ਪਸੰਦ ਹੈ?
ਬਈ, ਦੇਖ ਤੈਂ ਪਾਉਣਾ ਕੱਪੜਾ, ਮੈਂ ਤੈਨੂੰ ਕਿਵੇਂ ਕਹਿ ਦੇਵਾਂ? ਜਿਹੜਾ ਪਹਿਲਾਂ ਦਿਖਾਇਆ ਤੇ ਉਹ ਬਹੁਤ ਵਧੀਆ ਕੱਪੜਾ ਤਾ, ਜਿਹੜਾ ਸਭ ਤੋਂ ਪਹਿਲਾਂ ਕੱਪੜਾ ਦਿਖਾਇਆ ਤਾ ਇਹਨਾਂ ਨੇ।
ਤੁਸੀਂ ਤਾਂ ਜੇਬ ਦੇਖ ਕੇ ਕਹਿਣਾ ਹੀ ਆ ਵੀ ਉਹੀ ਲੈ ਲਓ।
ਲੈ ਬਾ ਫੇਰ ਮੈਨੂੰ ਕਾਹਨੂੰ ਪੁੱਛੀ ਜਾਂਦੀ ਬਾਰ ਬਾਰ?
ਇਹ ਸੂਟ ਸੋਹਣੇ ਤੇ ਜਿਹੜੇ ਆਹ ਤਾਂ ਪੀਸ ਤੁਹਾਨੂੰ ਅੱਛੇ
ਨਾ ਰੰਗ ਪੁੱਛਦੀ ਆ ਮੈਂ।
ਹਾਂ, ਇੰਨੇ ਸੋਹਣੇ ਡਿਜ਼ਾਈਨਰ ਪੀਸ ਹੈ ਜੀ ਇਹ।
ਦਿਖਾਏ ਆ, ਕੋਈ ਲਾਈਨਿੰਗ ਨਹੀਂ ਲੱਗਣੀ, ਕੁਛ ਨਹੀਂ ਲੱਗਣਾ, ਡਿਜ਼ਾਈਨਰ ਜਿਹਾ ਪੀਸ ਹੈ ਨਾ ਜੀ। ਆ ਨੀਚੇ ਆ ਇਹਦੇ ਵਿੱਚ ਮਸਟਰਡ ਜਿਹਾ ਕਲਰ ਦਾ ਜਿਹੜਾ ਆਹ ਆਹ ਰੰਗ ਦੇਖੋ ਕਿੰਨਾ ਪਿਆਰਾ ਹੈ, ਅਲੱਗ ਜਿਹਾ ਬੇਸ ਹੈ, ਚੀਜ਼ ਅੱਛੀ ਹੈ।
ਹਾਂ, ਕਲਰ ਵੀ ਪਿਆਰਾ ਹੈ, ਸੋਹਣਾ ਲੱਗੂਗਾ ਬਣੇ ਤੇ ਇੰਨੀ ਸੋਹਣੀ ਲੁੱਕ ਹੋਣੀ ਆ।
ਬਾਕੀ ਸੂਟ ਬਣ ਕੇ ਸੋਹਣਾ ਲੱਗਣਾ ਜੀ।
ਬਾਕੀ ਇਹ ਚੀਜ਼ ਬਣੇ ਤੇ ਪਤਾ ਲੱਗਦਾ ਵੀ ਕਿਆ ਚੀਜ਼ ਬਣੀ ਆ।
ਹਾਂ, ਬਣੇ ਤੋਂ ਬਾਅਦ ਵਧੀਆ।
ਤੁਹਾਨੂੰ ਵਧੀਆ ਨਹੀਂ ਲੱਗਿਆ? ਘਰ ਵਾਲੀ ਤੇ ਘਰ ਵਾਲੇ ਨੂੰ ਪੁੱਛਦੇ ਹੀ ਹੁੰਦੇ ਹਨਾ।
ਮੈਨੂੰ ਤਾਂ ਸਾਰੇ ਵਧੀਆ ਲੱਗਦੇ ਤੇ, ਮੈਨੂੰ ਤਾਂ ਸਾਰੇ ਹੀ ਠੀਕ
ਸਾਰੇ
ਆ ਸਲਾਹ ਤਾਂ ਦੇ- ਸਲਾਹ
ਲੱਗੇ ਤੇ।
ਫਿਰ ਸਾਰੇ ਸਾਰੇ ਲੈ
ਤਾਂ ਦਿਓ ਭਾਜੀ।
ਮੈਂ ਤਾਂ ਸਲਾਹ ਦਿੱਤੀ ਸੀ, ਜਿਹੜਾ ਪਹਿਲਾਂ ਇਹਨਾਂ ਨੇ ਦਿਖਾਇਆ ਤਾਂ ਕਿੱਥੇ ਗਿਆ ਉਹ?
ਪਾਣੀ ਲਿਆਈ ਆ ਪਹਿਲਾਂ।
ਉਹ ਨਹੀਂ ਜੀ, ਨਹੀਂ ਇਹ ਨਹੀਂ ਜੀ,
ਹਾਂ,
ਉਹ ਉਧਰ
ਜਿਹੜਾ ਵੀਰ ਨੇ ਕੱਢਿਆ ਤਾਂ।
ਇੱਧਰ ਕੱਟਿਆ ਹੋਇਆ।
ਬਲੂ ਜਿਹਾ।
ਹਾਂ ਆ ਪਿਆ ਆ, ਵਧੀਆ ਸੂਟ ਕੱਢਿਆ ਤਾਂ ਇਹਨਾਂ ਨੇ।
ਉਹ ਤਾਂ ਸੂਟ ਬੜਾ ਵਧੀਆ ਹੈ, ਰਾਮਟੈਕਸ ਦਾ ਬੇਸ ਹੈ, ਪਰ ਉਹ ਪ੍ਰਿੰਟ ਹੈ,
ਹੂੰ।
ਜਲਦੀ ਦੇ ਯਾਰ, ਗਲਾਸ
ਦੇਖਿਓ।
ਉਹਨੇ ਵੀ ਉਨੇ ਦਾ ਹੀ ਪੈਣਾ ਹੈ ਚੁੰਨੀ ਚਾਨੀ ਲਾ ਕੇ।
ਲਿਆਵਾਂ ਪਿੱਛੇ। ਪਾਣੀ ਨਹੀਂ ਪੀਣਾ।
ਇਹ ਤਾਂ ਬਣਿਆ ਬਣਾਇਆ ਤੁਹਾਨੂੰ ਕੁਛ ਨਹੀਂ ਕਰਨਾ ਪੈਣਾ, ਇਹਨੇ ਵੀ ਉਨੇ ਦਾ ਹੀ ਪੈਣਾ।
ਚਲ ਆਇਆ, ਮੈਂ ਹੀ ਚੱਲ ਲੈਣਾ। ਚਲੋ
ਅੱਛਾ,
ਸਾਢੇ ਚੌਦਾਂ ਪੰਦਰਾਂ ਸੌ ਦਾ ਉਹ ਪੈਣਾ, ਇੰਨੇ ਦਾ ਹੀ ਇਹ ਹੈ।
ਚਾਬੀ ਦੇ ਮੋਟਰਸਾਈਕਲ ਦੀ ਯਾਰ।
ਜੇ ਸਾਡੇ ਕੋਲ ਪੈਸੇ ਨਾ ਹੋਣ ਇੰਨੇ ਫੇਰ ਬੰਦਾ ਕਿਆ ਕਰੂ?
ਪੈਸੇ ਤਾਂ ਹੈਗੇ, ਪੈਸਿਆਂ ਦੀ ਟੈਨਸ਼ਨ
ਤੂੰ ਤਾਂ
ਕੁਛ ਹੋਰ ਨਾ
ਨਾ ਲਓ।
ਪਹਿਲੀ ਹੀ ਕਹਿ ਤਾ, ਤੂੰ ਤਾਂ ਪਹਿਲੀ ਡਰਾਤਾ ਸਾਨੂੰ।
ਲੱਗ ਜੇ।
ਨਹੀਂ, ਡਰਾਇਆ ਨਹੀਂ ਹੈਗਾ।
ਹਾਂ।
ਕੁਛ ਹੋਰ ਨਾ ਦਿਖਾ ਦਿਓ। ਅੱਜ ਮੇਰਾ ਦਿਲ।
ਪਤਾ ਨਹੀਂ ਕਾਹਤੇ ਕਨਫਿਊਜ਼ ਜਿਹਾ ਹੋਇਆ।
ਮਨ ਪਤਾ
ਮੈਨੂੰ ਲੱਗਦਾ ਤੇਰਾ ਕੈਂਸਲ ਕਰਨਾ ਪੈਣਾ ਸਾਰਾ ਕੁਝ ਵੀ ਰਹਿਣੇ ਦੇ ਤੂੰ।
ਆ ਬੁਟੀਕ ਚ ਹੈ।
ਐਨੇ ਐਨੇ ਤਾਂ ਮੈਂ ਦਿਖਾਉਂਗੀ।
ਸਹੁਰੇ ਜਾਣਾ, ਸਹੁਰੇ ਜਾਣਾ ਕੈਂਸਲ ਕਰਨਾ ਪੈਣਾ।
ਦਿਖਾਈ ਆ।
ਨਹੀਂ, ਸੂਟ ਹੀ ਲੈਣੇ ਪਸੰਦ ਕਰ, ਮੈਨੂੰ ਲੱਗਦਾ ਜਿਹੜੇ ਸੂਟਾਂ ਪਰ ਲੱਗੀ ਹੋਈ ਵੀ ਮੈਂ ਆਹ ਨਹੀਂ ਲੈਣਾ।
ਅੱਜ ਸੂਟ ਬੜਾ ਵਧੀਆ, ਇਹ ਚ ਕਲਰ ਦਊਂਗਾ ਤਿੰਨ ਚਾਰ।
ਲੈਸ ਵਾਲਾ ਤੁਸੀਂ ਮੰਗਦੇ ਆ, ਲੈਸ ਵਾਲਾ ਦਾ ਟ੍ਰੈਂਡ ਵੀ ਹੈ ਜੀ, ਵਧੀਆ ਲੱਗੂਗਾ ਬਣੇ ਤੇ।
ਇਹਦੇ ਕਲਰ ਬੜੇ ਸੋਹਣੇ ਆ, ਇੱਕ ਅਨੀਅਨ ਕਲਰ ਹੈ ਇਹਦੇ ਵਿੱਚ
ਤੈਨੂੰ ਤੈਨੂੰ ਚਾਹੀ ਸੂਟ ਕਿਹਾ ਚਾਹੀਦਾ,
ਕਲਰ
ਮੈਂ ਦਿਖਾਇਆ ਤਾਂ ਹੈਗਾ।
ਉਹਦੇ ਨਾਲ ਤਾਂ ਮਿਲਣਾ ਹੀ ਨਹੀਂ।
ਤਾਂ ਦੇਖਿਆ ਵਾ ਕੋਈ?
ਫੋਟੋ ਦਿਖਾਈ ਜਿਹੜੀ ਉਹਦੇ ਨਾਲ ਦਾ ਨਹੀਂ ਹੈਗਾ।
ਉਹ ਤਾਂ ਫਿਰ ਉਹ ਤਾਂ ਮੁਸ਼ਕਲ ਹੈ ਨਾ, ਉਹ ਲੈਸ ਪੱਟੀ ਸੇਮ ਨਹੀਂ ਹੈਗੀ।
ਆਰਾਮ ਟੈਕਸ ਆਉਂਦਾ ਜ਼ਿਆਦਾ।
ਆ ਇੱਕ ਮੈਂ ਮੇਰੀ ਗੱਲ ਸੁਣਿਓ ਲਵੀ, ਜਿਹੜਾ ਪਾਰਸਲ ਆਇਆ ਨਾ, ਪਾਰਸਲ ਸਲਵਾਰ ਕਢਾਈ ਵਾਲਾ ਖੋਲ ਦੇ।
ਇਹਦੀ ਚੁੰਨੀ ਦਿਖਾਈ ਖੋਲ।
ਆਹ ਦੁਪੱਟਾ ਹੈ।
ਉਹ ਤੇ ਇਦਾਂ ਲੈਸ ਪੱਟੀ ਲੱਗਣੀ ਪੈਣੀ, ਉਹ ਤੁਹਾਨੂੰ ਲਾਣੀ ਪੈਣੀ। ਮੇਰੇ ਕੋਲ ਤਿੰਨ ਡਿਜ਼ਾਈਨ ਨਵੇਂ ਆਏ ਆ, ਮੈਂ ਉਹ ਵੀ ਖੋਲ ਦੇਣਾ ਪਾਰਸਲ।
ਕੱਪੜਾ ਤਾਂ ਭਾਜੀ ਨੇ ਤੈਨੂੰ ਹਰ ਇੱਕ ਆਈਟਮ ਦਿਖਾਤੀ ਜਿਹੜੀ ਨਵੀਂ ਆ। ਹੁਣ ਜੇ ਪੁਰਾਣੇ ਦੇਖਣਾ ਉਹ ਦਿਖਾ ਦੇਣਗੇ ਕੋਈ ਪੁਰਾ-
ਆਪਾਂ ਇਹ ਸਿਲੈਕਟਡ ਖੋਲਿਆ ਤੁਹਾਨੂੰ ਪੀਸ, ਵਾਹ ਪਾਉਣ ਵਾਲਾ ਕੰਮ ਨਹੀਂ ਕੀਤਾ, ਸਾਰੇ ਤੁਹਾਨੂੰ ਸਿਲੈਕਟਡ ਜਿਹੇ ਹੀ ਖੋਲੇ ਆ।
ਜ਼ਿਆਦਾ ਦੇਖ ਕੇ ਫਿਰ ਬੰਦਾ ਮਾੜਾ ਲੈ ਕੇ ਜਾਂਦਾ। ਮੈਂ ਤੁਹਾਨੂੰ ਸਿਲੈਕਟਡ ਪੀਸ ਦਿਖਾ ਦਿੰਦਾ,
ਮਨਿੰਦਰ ਜੀ, ਤੁਸੀਂ ਤਾਂ ਦੱਸ ਦਿਓ ਮਾੜੇ ਮੋਟੇ, ਤੁਹਾਡਾ ਤੁਹਾਡਾ ਦਿਲ ਕਿਆ ਕਹਿੰਦਾ ਕਿਹੜਾ ਲੈਣਾ।
ਕੋਈ ਨਹੀਂ, ਮੈਂ ਉਹ ਵੀ ਦਿਖਾ ਦਿੰਦਾ, ਇੱਕ ਦੇਖ ਲਓ
ਹਾਂ, ਦਿਖਾ ਦਿਓ।
ਲਓ ਜੀ, ਹੁਣ ਚਰਨ ਜੀ ਤੇਰੇ ਵਾਸਤੇ ਵੀਰ ਨੇ ਸਪੈਸ਼ਲ ਮੰਗਾਏ ਆ ਸੂਟ, ਕਹਿੰਦਾ ਭੈਣ ਨੂੰ ਨਾਰਾਜ਼ ਨਹੀਂ ਕਰਨਾ।
ਉਹਦੇ ਆਹ ਡਿਜ਼ਾਈਨ
ਕੀ ਹਾਲ ਹੈ?
ਸਲਵਾਰ ਕਢਾਈ ਹੈ ਇਹ। ਇਹਦੇ ਉੱਤੇ ਐ ਵੀ ਲੈਸ ਲੂਸ ਤੁਸੀਂ ਆਪ ਲਾ ਲਿਓ ਮਾੜੀ ਜੀ, ਪਰ ਸੂਟ ਦੀ ਗੈਟਅਪ ਪੂਰੀ ਬਣ ਜੂਗੀ।
ਜਿੱਦਾਂ ਤੁਸੀਂ ਲੈਸ ਦਿਖਾ ਰਹੇ ਹੋ। ਹਾਂ,
ਡਿਜ਼ਾਈਨ ਵੀ ਸੋਹਣਾ, ਚੀਜ਼ ਵੀ ਪਿਆਰੀ। ਆਹ ਸਲਵਾਰ ਕਢਾਈ ਹੈ, ਨਾਲ ਦੁਪੱਟਾ ਇਹਦੇ ਉੱਤੇ।
ਸਲਵਾਰ ਤੇ ਵਰਕ ਆਊਗਾ ਜੀ ਏਦਾਂ, ਆਹ ਦੁਪੱਟਾ ਆਊਗਾ ਜੀ।
ਨੰਬਰ ਵਾਲਾ ਲਿਫਾਫਾ ਤਾਂ ਨਹੀਂ ਕੱਢਿਆ ਤਾਂ ਠੀਕ ਹੈ।
ਨਹੀਂ ਏਦਾਂ ਹਮ
ਸਭ ਕੁਝ ਇਦਾਂ ਦਾ ਹੀ ਹੈ ਜੀ, ਬਾਕੀ ਕਲਰ ਹੈ ਬਾਕੀ ਨਾ ਡਿਜ਼ਾਈਨ ਵੀ ਅਲੱਗ ਆ।
ਹਾਂ, ਡਿਜ਼ਾਈਨ ਹੈ, ਇੱਕ ਡਿਜ਼ਾਈਨ ਹੋਰ ਆਇਆ, ਇਹਦਾ ਡਿਜ਼ਾਈਨ ਲੱਗ ਗਿਆ, ਪ੍ਰਿੰਟ ਲੱਗ ਗਿਆ, ਉਹਦਾ ਪ੍ਰਿੰਟ ਲੱਗ ਗਿਆ।
ਇਹ ਡਿਜ਼ਾਈਨ ਲੱਗ ਗਿਆ ਜੀ, ਉਹ ਲੱਗ ਗਿਆ।
ਤਿੰਨ ਕਲਰ ਹੋ ਤੇ ਤਿੰਨ ਹੋ ਤੇ ਔਰ ਇੱਕ ਲਵੀ ਹੋਰ ਆ ਡਿਜ਼ਾਈਨ ਚੱਕ ਲਿਆ, ਉਹ ਵੀ ਸਲਵਾਰ ਕਢਾਈ ਵਾਲਾ।
ਵੈਸੇ ਇਹ ਕਿਆ ਰੇਟ ਪੈ ਜਾਊਗਾ
ਮੈਂ ਦੇਖ ਲੈਂਦਾ
ਅੰਦਾਜ਼ਾ?
ਅੰਦਾਜ਼ਾ ਉਹੀ ਸਾਢੇ ਕੁ ਬਾਰਾਂ ਸੌ ਰੁਪਏ, ਸਾਢੇ ਪੰਦਰਾਂ ਸੌ ਦੀ ਰੇਂਜ ਦਾ ਸੂਟ ਹੈ ਵੈਸੇ, ਸਾਢੇ ਕੁ ਬਾਰਾਂ ਸੌ ਦਾ ਸੂਟ ਹੈ।
ਇਹ ਸਲਵਾਰ ਆਊਗੀ ਜੀ ਆਹ
ਬਹੁਤ ਸੋਹਣੀ ਚੀਜ਼ ਹੈ ਭੈਣੇ, ਇਹਨੂੰ ਬਣੇ ਹੋਏ ਨੂੰ ਬਣਾਉਣਾ ਪੈਣਾ ਬਸ ਥੋੜਾ ਜਿਹਾ, ਆਪ ਬਣਾਉਂਗੇ ਨਾ ਚੀਜ਼ ਆਪੇ ਤੁਸੀਂ ਕਹੋਗੇ।
ਸ਼ਰਟ ਤੇ ਲੈਸ ਲੂਸ ਲਾਉਂਗੇ ਨਾ, ਵਧੀਆ ਬਣ ਜਾਣੇ।
ਕੱਪੜਾ ਪੂਰਾ ਹੋਊਗਾ ਜੀ?
ਕੱਪੜਾ ਪੂਰਾ, ਕੱਪੜਾ ਘੱਟ ਨਹੀਂ ਹੁੰਦਾ ਭਾਈ। ਕਲਰ ਕੰਬੀਨੇਸ਼ਨ ਵੀ ਅਲੱਗ ਹੈ, ਚੀਜ਼ ਵੀ ਅਲੱਗ ਹੈ।
ਇਹ ਸੇਮ ਕੱਪੜਾ ਉਹ ਕੱਪੜੇ ਨਾਲ ਦਾ ਜਿਹੜਾ ਆਪਾਂ ਕਢਾਇਆ ਸੀ,
ਹਾਂ,
ਹਾਂਜੀ ਹਾਂ,
ਸੇਮ।
ਕੱਪੜਾ ਉਹੀ ਹੈ।
ਉਹੀ ਕੱਪੜਾ।
ਮੈਂ ਤੁਹਾਨੂੰ ਦੱਸਿਆ ਤਾਂ ਮਾਲ ਇਹ ਅਸੀਂ ਤਾਂ ਹੀ ਬੁੱਕ ਕਰਾਇਆ ਵੀ
ਹੂੰ
ਹੁਣ ਤੁਸੀਂ ਦੱਸੋ।
ਤਿੰਨ ਕਲਰ ਉਹ ਚ ਹੈ, ਤਿੰਨ ਇਹਦੇ।
ਫੇਰ ਮੇਰੇ ਪਰ ਆ ਕੇ ਗਰਾਰੀ ਉਡਾਤੀ।
ਤੁਹਾਡੇ ਪਰੇ ਡਾਉਣੀ। ਜੇ ਆਪਾਂ ਉਹਦੇ ਨਾਲ ਦੁਪੱਟਾ ਲੈਂਦੇ ਹਾਂ, ਫਿਰ ਆਪਾਂ ਨੂੰ ਕਿੰਨੇ ਦਾ ਪੈਣਾ?
ਫਿਰ ਉਹ ਦੇਖੋ ਸੂਟ ਹੈ, ਇੱਕ ਹਜ਼ਾਰ ਪੰਜਾਹ ਦਾ ਸੂਟ ਹੈ ਤੇ ਨਾਲ ਦੁਪੱਟਾ ਲਵਾਂਗੇ ਦੋ ਸੌ ਦਾ।
ਹਾਂ ਹਾਂ
ਇੱਕ ਹਜ਼ਾਰ ਪੰਜਾਹ ਤੇ ਦੋ ਸੌ, ਸਾਢੇ ਬਾਰਾਂ ਸੌ, ਫਿਰ ਅੱਸੀ ਕੁ ਰੁਪਏ ਡਾਈ ਦੇ ਹੈ, ਤੇਰਾਂ ਸੌ ਤੀਹ ਰੁਪਏ।
ਬਾਰਾਂ ਸੌ ਪੰਜਾਹ।
ਫਿਰ ਉੱਤੇ ਪਾਈਪਿੰਗ ਵਗੈਰਾ ਕੁਛ ਲਾਉਂਗੇ।
ਤੁਸੀਂ ਆਹ ਦਿਖਾ ਦਿਓ ਪੀਲਾ ਜੀ।
ਮੈਂ ਤੁਹਾਨੂੰ ਪਹਿਲਾਂ ਹੀ ਸਲਾਹ ਸਹੀ ਦਿੱਤੀ ਹੈ।
ਹਾਂ,
ਧੁੱਪਾਂ ਵਿੱਚ ਤਾਂ ਨਹੀਂ ਹੋਊਗਾ ਨਾ ਇਹ?
ਆ
ਲਓ ਜੀ,
ਸੋਹਣਾ ਵੀ ਲੱਗੂਗਾ।
ਲੈ ਕੇ ਦੇਖ ਲਓ ਦੁਪੱਟਾ।
ਹਾਂ, ਕੱਪੜਾ ਲੈ ਕੇ ਦੇਖ ਲੈ ਦੁਪੱਟਾ, ਉੱਥੇ ਖੜ ਕੇ ਦੇਖ।
ਬਾਅਦ ਚ ਬਾਅਦ ਚੋਂ ਕਿਤੇ ਕਹੀ ਉਹ ਦੇਖ ਸ਼ੀਸ਼ਾ ਤਾਂ ਇੱਧਰ।
ਇੱਧਰ ਵੀ
ਬਸ
ਉਹ ਦੁਪੱਟਾ ਹੀ ਚਾਹੀਦਾ ਤੈਨੂੰ, ਕੱਲਾ ਦੁਪੱਟੇ ਨਾਲ ਨਹੀਂ ਚੱਲੂਗਾ,
ਹਾਂ,
ਠੀਕ ਹੈ ਜੀ। ਹਾਂ,
ਹੈ ਨਾ?
ਇਹ ਚ ਇੱਕੋ ਰੰਗ ਆ ਕਿ ਹੋਰ ਵੀ ਕੋਈ ਰੰਗ?
Solo piece, solo single solo.
ਬਣਾਏ ਤੇ ਪਤਾ ਲੱਗਦਾ ਚੀਜ਼ ਦਾ।
ਆ ਦੇਖੋ ਇਹਦਾ ਸੈਂਪਲ ਆ, ਰਾਮਟੈਕਸ ਦਾ ਸੂਟ ਹੈ, ਇਹ ਦੋ ਹਜ਼ਾਰ ਦਾ ਸੂਟ ਹੈ। ਉਹ ਅਸੀਂ ਆਪ ਤਿਆਰ ਕਰਵਾਇਆ,
ਓਕੇ,
ਆਰਾਮ ਟੈਕਸ ਦਾ ਜ਼ਿਆਦਾ ਚੱਲਦਾ ਕੱਪੜਾ ਨਾ।
ਕੱਪੜਾ ਆਪ ਲੈ ਕੇ ਆਪ ਆਪ ਉਹ ਰਾਮਟੈਕਸ ਦਾ ਹੀ ਬੇਸ ਹੈ ਜੀ ਪਲੇਨ ਇਹ ਚੀਜ਼।
ਨਹੀਂ, ਵੈਸੇ ਉਹ ਦੇਖਿਆ ਜਾਵੇ ਕੱਪੜਾ ਨਾ ਇਹੀ ਜ਼ਿਆਦਾ ਚੱਲਦਾ ਹੈ।
ਹਾਂ, ਰਾਮਟੈਕਸ ਦਾ ਹੀ ਬੇਸ ਚੱਲਦਾ। ਉਹ ਅਸੀਂ ਪਲੇਨ ਕੱਪੜਾ ਲੈ ਕੇ ਉਹ ਤਾਂ ਆਪ ਤਿਆਰ ਕਰਵਾਇਆ ਤੇ ਪੀਸ।
ਹੋਰ ਦੱਸੋ
ਹੋਰ ਦੱਸੋ ਜੀ।
ਬਸ ਠੀਕ।
ਬਸ ਆ ਗਿਆ ਪਸੰਦ।
ਹੋਰ ਲੈ ਲਵਾਂ ਇੱਕ?
ਚਲੋ ਜੀ, ਧੰਨਵਾਦ ਤੁਹਾਡਾ।
ਹੋਰ ਲੈ ਲਾ, ਹੁਣ ਖੁੱਲੇ ਨੇ, ਹੁਣ ਖੁੱਲੇ ਹੋਏ ਨੇ, ਹੋਰ ਲੈ ਲੈਂਦੀ ਇੱਕ ਅੱਧਾ।
ਛੇਤੀ ਛੇਤੀ ਨਿਬੇੜਾ। ਮਰਜ਼ੀ ਹੈ ਤੇਰੀ।
ਬਸ ਠੀਕ। ਚੁੰਨੀ ਲੈਣੀ ਮੈਂ ਇੱਕ ਵਧੀਆ।
ਚੁੰਨੀ ਲੈ ਤਾਂ ਦਿੱਤੀ ਉਹ ਹੈ, ਕਾਟਨ ਦਾ ਲੈਣਾ, ਦੇਖ ਲੈ।
ਉਹ ਨਹੀਂ, ਇੱਕ ਚੁੰਨੀ ਲੈਣੀ ਕਾਟਨ ਦੀ ਲੈਣੀ। ਸੂਟ ਨਹੀਂ ਲੈਣਾ, ਚੁੰਨੀ ਲੈਣੀ ਹੈ।
ਚੁੰਨੀ ਲੈਣੀ ਆ, ਲੈ ਲਾ।
ਚਲ ਉਧਰ ਨੂੰ ਦੇਖਣਾ ਪੈਣਾ ਉਹਦਾ ਤਾਂ
ਆ ਚਾਬੀ ਹੈ ਜੀ ਤੁਹਾਡੀ।
ਇੱਧਰ ਨਹੀਂ ਕਿ ਤੁਸੀਂ ਚਾਦਰਾਂ ਤੇ ਪਰਦਿਆਂ ਦਾ ਲਹਿਦਾ ਕੰਮ ਕਰ ਲਿਆ।
ਹਾਂ, ਪਹਿਲਾਂ ਪਹਿਲਾਂ ਘੱਟ ਤਾ ਕੰਮ, ਹੁਣ ਜਾਣੀ ਕਿ ਇੱਧਰ ਪ੍ਰੋਪਰ ਚਾਦਰਾਂ ਦਾ, ਕੰਬਲਾਂ ਦਾ ਸਾਰਾ ਕੰਮ ਕਰ ਲਿਆ ਇੱਧਰ, ਸਭ ਪਰਦੇ ਪੁਰਦੇ,
ਪਹਿਲਾਂ ਨਹੀਂ ਵਿੱਚੇ ਤਾਂ ਹਨਾ, ਵਿੱਚ ਗਾਹ ਜਾਂ ਪਿਆ ਰਹਿੰਦਾ ਤਾਂ ਨਹੀਂ ਨਾ। ਜੋ ਆਈਟਮ ਚਾਹੀਦੀ ਆ ਇੱਧਰ ਮਿਲੂਗੀ।
ਇਹ ਵੀਰੇ ਤੋਹਫੇ ਨੇ।
ਕੁਸ਼ਨ ਕਵਰ। ਇਹ ਸੂਟ ਦਾ ਜੀ,
ਕਿਆ ਹੁੰਦਾ ਜੀ?
ਇਹ ਸੂਟ ਹੈ, ਇਹ ਸੂਟ ਕੈਂਬਰਿਕ ਦੇ ਇੱਧਰ ਰੱਖੇ ਹੋਏ ਮੈਨੂੰ।
ਅੱਛਾ, ਸੂਟ ਆ। ਓਕੇ,
ਇਹਦਾ ਤਾਂ
ਇਹ ਇਹ ਤਾਂ ਸਾਢੇ ਤਿੰਨ ਸੌ ਬਚ ਗਿਆ ਹੁਣ। ਇਹ ਉਹੀ ਸਾਢੇ ਕੁ ਤਿੰਨ ਸੌ ਦਾ ਸੂਟ ਹੈ।
ਪੂਰਾ ਪੰਜ ਮੀਟਰ
ਹਾਂ, ਪੰਜ ਮਿੰਟ।
ਕੋਈ ਹੋਰ ਕਲਰ ਹੋਊਗਾ ਜਾਂ ਉੱਚੀ ਬੋਲ ਲਿਆ ਕਰ।
ਕਲਰ ਦਿਖਾਓ।
ਇਹਦੇ ਵਿੱਚ ਕੋਈ ਲਾਈਨਿੰਗ ਵਗੈਰਾ?
ਕੁਛ ਨਹੀਂ ਭਾਜੀ, ਇਹ ਤਾਂ ਗਰਮੀ 'ਚ ਪਾਉਣ ਵਾਸਤੇ ਵਧੀਆ।
ਓਕੇ।
ਜਿੱਦਾਂ ਅੱਜ ਕੱਲ੍ਹ ਗਰਮੀ 'ਚ ਪਾਉਣਾ ਹੈ ਨਾ, ਪਤਲਾ ਜਿਹਾ ਹੀ ਕੱਪੜਾ ਵਧੀਆ ਲੱਗਦਾ।
ਹੂੰ
ਪਾਣੀ
ਹੈਂ, ਭਾਰੀ ਭਾਰੀ ਗਰਮੀ ਨਹੀਂ ਲੱਗਦੀ। ਲੱਗਦੀ ਹੈ ਨਾ, ਚਾਹੀਦਾ ਤਾਂ ਹੀ ਪਾਈ ਹੁਣ।
ਆਹ ਠੀਕ ਆ।
ਆ ਰੰਗ ਬਹੁਤ ਸੋਹਣਾ।
ਬਿਲਕੁਲ।
ਹੁਣ ਮੈਨੂੰ ਇਹਦੇ ਨਾਲ ਕੋਈ ਮੈਚਿੰਗ ਕਰਕੇ ਚੁੰਨੀ ਦੇ ਦਿਓ ਕਾਟਨ ਦੀ।
ਕਾਟਨ ਦਾ ਦੁਪੱਟਾ ਦੇ।
ਚੁੰਨੀ ਤੇਰੇ ਪਾਸ ਹੈ ਨਹੀਂ ਕੋਈ ਵੀ।
ਉਹਦੇ ਨਾਲ ਮਿਲਾ ਲੈਂਦੀ ਹਾਂ ਨਾ ਕਾਟਨ ਦੀ,
ਆ ਕੱਟੀਆਂ ਪੰਜ ਮੀਟਰ ਕੱਟ ਲੈਣਾ
ਹੈਂ?
ਵੀ ਮਾੜਾ ਮੋਟਾ ਬਾਹਰ ਅੰਦਰ।
ਕਰੂਗੀ ਇਹ।
ਲਓ ਜੀ, ਇੱਕ ਸੂਟ ਲੈਣ ਆਈ ਸੀ, ਮਿਲ ਗਏ ਦੋ। ਧੰਨਵਾਦ ਮਨਿੰਦਰ ਡੈਡੀ ਤੁਹਾਡਾ ਵੀ ਬਹੁਤ ਬਹੁਤ, ਤੇ ਵੀਰ ਜੀ ਦਾ ਵੀ ਜਿਹਨੇ ਮਾੜਾ ਮੋਟਾ ਚੂਨਾ ਲਾਤਾ ਨਾਲ ਵੀ, ਇੱਧਰ ਵੀ ਦੇਖ ਲਓ। Thank you, ਧੰਨਵਾਦ, ਸ਼ੁਕਰੀਆ ਇੱਕ ਸੂਟ ਦੇ ਨਾਲ ਇੱਕ ਫ੍ਰੀ ਦਵਾਉਣ ਲਈ। ਐ ਤਾਂ ਮੇਰੇ ਘਰ ਵਾਲੇ ਦਾ ਦਿਲ ਬਹੁਤ ਬੜਾ, ਪਰ ਘਰੇ ਕੰਜੂਸੀ ਜੀ ਕਰ ਦਿੰਦੇ, ਕਹਿੰਦੇ ਜਦ ਦੁਕਾਨ 'ਚ ਜਾਂਦਾ ਬੰਦਾ ਨਾ ਫੇਰ ਦਿਲ ਖੋਲਦਾ ਤੇ ਬਟੂਆ ਵੀ ਖੁੱਲ ਜਾਂਦਾ। ਹੋਰ ਲੈਣੇ? ਕਹਿੰਦਾ ਹੋਰ ਲੈਣਾ। ਮੈਂ ਕਿਹਾ ਨਹੀਂ ਬਸ ਐਨਾ ਹੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੁਣ ਮੈਨੂੰ ਇੱਕ ਸਾਲ ਨਾ ਛੇੜੀ, ਠੀਕ ਆ?
ਇੱਕ ਸਾਲ ਆਈਆਂ ਬਸ ਆਹ ਦੋ ਤਿੰਨ ਮਹੀਨੇ ਦੀ ਗੱਲ ਕਰੋ ਤੁਸੀਂ, ਆਏ ਸਰਦੀ ਫੇਰ ਸ਼ੁਰੂ।
ਹਾਂ, ਸਰਦੀ
ਇਹ
ਹਾਂ
ਵਾਲਾ ਸੀਨ ਹੋ ਗਿਆ।
ਤਾਂ ਇਹ ਤਾਂ ਆਉਂਦੇ ਜਾਂਦੇ ਰਹਿਣੇ ਆ ਮੌਸਮ ਜੀ।
ਆ ਦੇਖੋ।
ਹਾਂ ਬਿਲਕੁਲ,
ਨਾਲੇ ਕੱਪੜੇ ਦਾ ਕਿਹਾ, ਇਹਦਾ ਦੱਸ ਚਾਰ ਦਿਨ ਪਾਇਆ ਹੋ ਗਿਆ, ਉਹਦੇ ਬਾਅਦ ਨਵਾਂ ਦਾ ਨਵਾਂ।
ਹੋ ਗਿਆ ਬਿਲਕੁਲ ਬਿਲਕੁਲ। ਨਵੀਂ ਤੇ ਨਵੀਂ ਚੀਜ਼ ਆਉਂਦੀ ਹੈ, ਨਵੀਂ ਤੇ ਨਵੀਂ ਵੈਰਾਈਟੀ ਆਉਂਦੀ ਆ।
ਉਦਾਂ ਦਾ ਦਿਓ ਜਿੱਦਾਂ ਦਾ ਉਹ ਕਹਿੰਦੇ ਸੀ ਦੁਪੱਟਾ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਜੂਨ ਜੀ ਮਨਿਆਰੀ ਤੇ ਕੱਪੜਾ ਜੋ ਵੀ ਦੁਕਾਨਾਂ ਕੱਪੜੇ ਵਾਲੇ ਦੀਆਂ, ਇਹ ਚਾਰ ਦਿਨ ਦੁਕਾਨਾਂ ਬੰਦ ਰਹਿਣਗੀਆਂ ਜੀ। ਗਰਮੀ ਦੀਆਂ ਛੁੱਟੀਆਂ ਹੋਣਗੀਆਂ ਜੀ, ਕਿਉਂਕਿ ਗਰਮੀ ਦਾ ਕਹਿਰ ਬਹੁਤ ਆ, ਗਰਮੀ ਵਾਕਈ ਪੈ ਵੀ ਬਹੁਤ ਰਹੀ ਆ। ਤੇ ਜਿਹਨੇ ਕੱਪੜਾ ਲੈਣਾ ਸਿਰਫ ਅੱਜ ਦੇ ਦਿਨ ਹੀ ਮਿਲਣਾ ਜੀ, ਨਹੀਂ ਤਾਂ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਨੂੰ ਬੰਦ, ਸਤਾਰਾਂ ਨੂੰ ਦੁਕਾਨ ਖੁੱਲੂਗੀ ਜੀ ਸੋਮਵਾਰ ਜੀ।
ਆ ਲੈ ਲਓ, ਆ ਕਰ ਦੂੰਗਾ ਪੈਰ। ਹਾਂ ਵੀ ਚਾਹੀਦਾ।
ਆਹ ਸਹੀ ਆ, ਆਹ ਠੀਕ ਆ, ਆਹ ਸਹੀ ਆ। ਇਹਦੇ ਨਾਲ ਇਹਦੇ ਨਾਲ ਜੇ ਮੈਚਿੰਗ ਕਰਨੀ ਆ ਇਹ ਚੀਜ਼ ਠੀਕ ਆ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੀ। ਕਰ ਲਈਏ ਇਹਨਾਂ ਦਾ ਹਿਸਾਬ ਕਿਤਾਬ।